ਜਿਹੜਾ ਕੁਛ ਇਹ ਮੈਂ ਇੱਥੋਂ ਸਰ ਦੱਸਦੇ ਸੀ, ਉਹੀ ਇਹਨੇ ਜਾ ਕੇ ਕੰਮ ਕਰਨਾ। ਕਿਉਂ ਮਾਂ ਬਾਪ ਜਿਹੜੇ ਬੇਟੇ ਪੈਸੇ ਲਾਉਂਦੇ ਆ, ਉਹ ਪੈਸੇ ਦਾ ਮੁੱਲ ਵੀ ਬੱਚੇ ਮੋੜੋ।
ਹਾਂ।
ਸਾਡੇ ਘਰ ਦੇ, ਸਾਡਾ ਹੋਰ ਆਂਢ ਗੁਆਂਢ ਕਹਿੰਦਾ ਹੁੰਦਾ ਸੀ ਵਿਆਹ ਦੇ ਕੁੜੀ ਨੂੰ ਵੀ ਏਡੀ ਵੱਡੀ ਹੋ ਗਈ, ਸਬ ਇੰਸਪੈਕਟਰ ਸਿੱਧੀ ਭਰਤੀ ਹੋ ਗਈ ਸੀ, ਛੇ ਸਿਰਫ ਦੋ ਨੰਬਰਾਂ ਤੇ ਰਹਿ ਗਈ। ਉਵੇਂ ਉਹਦਾ ਧਿਆਨ ਨਾਲ ਪੜ੍ਹੋ, ਧਿਆਨ ਨਾਲ ਬਸ ਉਹ ਕੰਮ ਕਰੋ ਤੇ ਇੱਕ ਦਿਨ ਮੰਜ਼ਿਲ ਤੁਹਾਨੂੰ ਵੀ ਮਿਲ ਜੂਗੀ।
ਇੱਕ ਛੋਟੇ ਬੱਚੇ ਦੇ ਮੂੰਹੋਂ ਨਿਕਲਣ ਵਾਲਾ ਪਹਿਲਾ ਸ਼ਬਦ ਹੁੰਦਾ ਹੈ ਮਾਂ। ਰੱਬ ਨੇ ਇਸ ਖੁਦਗਰਜ ਦੁਨੀਆ ਦੇ ਵਿੱਚ ਮਾਂ ਇੱਕ ਇਹੋ ਜਿਹਾ ਜੀਵ ਬਣਾਇਆ ਕਿ ਜਿੰਨਾ ਮਾਂ ਦਿਨ ਦੇ ਵਿੱਚ ਆਦੇ ਬਾਰੇ ਸੋਚਦੀ ਹੈ ਨਾ, ਉਸ ਤੋਂ ਦਸ ਗੁਣਾ ਜ਼ਿਆਦਾ ਆਦੇ ਬੱਚਿਆਂ ਬਾਰੇ ਸੋਚਦੀ ਹੈ। ਮਾਂ ਇੱਕ ਇਹੋ ਜਿਹਾ ਜੀਵ ਹੈ ਕਿ ਅਗਰ ਕਿਤੇ ਉਹਦੇ ਬੱਚੇ ਨੂੰ ਬੁਖਾਰ ਹੋ ਜਾਵੇ ਨਾ, ਤੇ ਰਾਤਾਂ ਦੀ ਨੀਂਦ ਮਾਂ ਦੀ ਉੱਡ ਜਾਂਦੀ ਹੈ। ਅਗਰ ਕਦੇ ਜਵਾਕਾਂ ਦਾ ਪੇਪਰ ਹੋਵੇ ਨਾ, ਤਾਂ ਇਮਤਿਹਾਨ ਮਾਂ ਦਾ ਵੀ ਬਹੁਤ ਕਠਿਨ ਹੁੰਦਾ ਹੈ। ਉਹਨੂੰ ਸਵੇਰੇ ਉਠਾਣਾ, ਉਹਦੇ ਉੱਠਣ ਤੋਂ ਪਹਿਲਾਂ ਉਹਨੂੰ ਚਾਹ ਬਣਾ ਕੇ ਦੇ ਦੇਣਾ, ਮਤਲਬ ਕੀ ਲੋੜ ਹੈ ਮਾਂ ਨੂੰ ਐਨਾ ਕਰਨ ਦੀ ਹੈ? ਲੇਕਿਨ ਫਿਰ ਵੀ ਮਾਂ ਦਾ ਪਿਆਰ ਹੈ, ਮਾਂ ਦਾ ਮੋਹ ਹੈ ਕਿ ਮੇਰਾ ਜਵਾਕ ਮਿਹਨਤ ਕਰ ਰਿਹਾ ਹੈ, ਤੇ ਮਾਂ ਨੂੰ ਵੀ ਜੋ ਹੈ ਨਾ ਉਹ ਲਾਡ ਆਉਂਦਾ ਹੈ। ਤੇ ਲਾਡ ਲੜਾਉਣ ਦਾ ਤਰੀਕਾ ਹੈ ਮਾਂ ਦਾ, ਤੁਹਾਨੂੰ ਸਵੇਰੇ ਸਵੇਰੇ ਖੜਾ ਕਰਕੇ ਤੁਹਾਨੂੰ ਕਹੇਗੀ, ਪੁੱਤ ਖੜਾ ਹੋ ਜਾ, ਚਾਹ ਪੀ ਲੈ, ਆ ਤਿਆਰੀ ਕਰਨ ਬੈਠ ਜਾ। ਤੇ ਜਦੋਂ ਤੱਕ ਤੁਸੀਂ ਪੜ੍ਹ ਰਹੇ ਹੋ, ਮਾਂ ਨੂੰ ਵੀ ਚੈਨ ਨਹੀਂ ਆਉਂਦਾ। ਹਰ ਪੰਜ ਮਿੰਟ ਬਾਅਦ ਆ ਕੇ, ਪੁੱਤ ਠੀਕ ਹੈ, ਤੈਨੂੰ ਕੁਛ ਚਾਹੀਦਾ, ਤੈਨੂੰ ਕੁਛ ਚਾਹੀਦਾ? ਕਿੰਨਾ ਜ਼ਿਆਦਾ ਲਾਡ ਲਾਉਂਦੀ ਹੈ ਮਾਂ। ਅਗਰ ਕਿਤੇ ਬੱਚਾ ਇੱਕ ਅੱਧੀ ਰੋਟੀ ਐਕਸਟਰਾ ਮੰਗ ਲੇ ਨਾ, ਇੱਕ ਅੱਧਾ ਫੁਲਕਾ ਐਕਸਟਰਾ ਮੰਗ ਲੇ, ਤੇ ਮਾਂ ਦੀ ਜਿਹੜੀ ਭੁੱਖ ਹੈ ਨਾ, ਉਹ ਆਪੇ ਅੱਧੀ ਹੋ ਜਾਂਦੀ ਹੈ। ਮਾਂ ਕਹਿੰਦੀ ਹੈ, ਕੀ ਕਹਿੰਦੀ ਹੈ ਮਾਂ? ਨਾ ਪੁੱਤ ਨਾ, ਤੂੰ ਖਾ, ਮੈਨੂੰ ਤਾਂ ਭੁੱਖ ਹੀ ਨਹੀਂ ਹੈ, ਮੈਂ ਤਾਂ ਇੰਨੀ ਰੋਟੀ ਖਾਣੀ ਸੀ, ਆ ਤਾਂ ਬਚਣੀ ਸੀ ਰੋਟੀ, ਤੂੰ ਖਾ ਲੈ, ਖਾ ਲੈ, ਖਾ ਲੈ। ਆਪੇ ਮਾਂ ਦੀ ਭੁੱਖ ਜੋ ਹੈ ਅੱਧੀ ਹੋ ਜਾਂਦੀ ਹੈ। ਮਾਂ ਨੇ ਜਦੋਂ ਮੰਗਣਾ ਹੈ, ਸਰਬੱਤ ਦਾ ਭਲਾ ਹੀ ਮੰਗਣਾ ਹੈ। ਮਤਲਬ ਆਦੇ ਜਵਾਕ ਵਾਸਤੇ ਤਾਂ ਚੰਗਾ ਮੰਗੇਗੀ ਮੰਗੇਗੀ, ਲੇਕਿਨ ਬਾਕੀ ਦੇ ਜਵਾਕਾਂ ਵਾਸਤੇ ਵੀ ਕਦੇ ਉਹਦੇ ਮੂੰਹੋਂ ਨਾ ਮਾੜਾ ਨਹੀਂ ਨਿਕਲਦਾ। ਹਮੇਸ਼ਾ ਜਦੋਂ ਮੰਗਦੀ ਹੈ, ਉਹ ਕਹਿੰਦੀ ਹੈ ਕਿ ਸਾਰਿਆਂ ਦੇ ਧੀ ਪੁੱਤ ਜੋ ਹੈ ਉਹ ਲਾਈਫ ਵਿੱਚ ਸਕਸੈਸਫੁਲ ਹੋਣ, ਲਾਈਫ ਵਿੱਚ ਅੱਗੇ ਵਧਣ। ਤੇ ਇੱਕ ਇਹੋ ਜਿਹੀ ਮਾਂ ਸਾਡੇ ਵਿੱਚ ਵੀ ਆਏ ਕੁਝ ਦਿਨ ਪਹਿਲਾਂ, ਮਤਲਬ ਇੱਕ ਸਿਲੈਕਟਡ ਕੈਂਡੀਡੇਟ ਜੋ ਹੈ ਉਹ ਆਫਟਰ ਸਿਲੈਕਸ਼ਨ ਵਰਦੀ ਪਾ ਕੇ ਸਾਡੇ ਕੋਲ ਆਏ ਸਾਨੂੰ ਮਿਲਣ ਵਾਸਤੇ, ਤੇ ਉਹਨਾਂ ਨਾਲ ਉਹਨਾਂ ਦੀ ਮਦਰ ਵੀ ਆਏ। ਤੇ ਆ ਕੇ ਜਿਹੜੇ ਸਿਲੈਕਟਡ ਕੈਂਡੀਡੇਟ ਹੈ ਨਾ, ਉਹਨਾਂ ਨੇ ਤਾਂ ਕੁਝ ਇੰਪੋਰਟੈਂਟ ਗੱਲਾਂ ਸ਼ੇਅਰ ਵੀ ਕੀਤੀਆਂ, ਤੇ ਨਾਲ ਹੀ ਨਾਲ ਉਹਨਾਂ ਦੀ ਮਦਰ ਉਹਨਾਂ ਦੀ ਮਦਰ ਜਿਨ੍ਹਾਂ ਨੇ ਸਟਰਗਲ ਦੇ ਦੌਰਾਨ ਆਦੀ ਧੀ ਨੂੰ ਪੜ੍ਹਦੇ ਹੋਏ ਦੇਖਿਆ, ਸਟਰਗਲ ਦੇ ਦਿਨਾਂ ਵਿੱਚ ਆਦੀ ਧੀ ਨੂੰ ਪੂਰਾ ਜੋ ਹੈ ਸਪੋਰਟ ਕੀਤਾ, ਉਹਨਾਂ ਨੇ ਵੀ ਆਦੇ ਬਾਕੀ ਧੀਆਂ ਪੁੱਤਾਂ ਵਾਸਤੇ ਜੋ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਆ, ਉਹਨਾਂ ਵਾਸਤੇ ਕੁਝ ਮਹੱਤਵਪੂਰਨ ਸਲਾਹਾਂ ਦਿੱਤੀਆਂ, ਤੇ ਉਹ ਸਲਾਹ ਤੁਹਾਨੂੰ ਜ਼ਰੂਰ ਸੁਣਨੀ ਚਾਹੀਦੀ ਹੈ। ਤੇ ਚਲੋ ਆਪਾਂ ਪਹਿਲਾਂ ਉਹ ਵੀਡੀਓ ਸੁਣਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਫਿਰ ਇਸ ਮੁੱਦੇ ਉੱਪਰ ਗੱਲ ਕਰਾਂਗੇ।
ਮਤਲਬ ਜਿੰਨੀ ਇਹਨੇ ਪੜ੍ਹਾਈ ਕਰੀ ਹੈ ਤੇ ਪੜ੍ਹਾਈ ਕਰੀ ਹੋਈ ਹੈ, ਜਿਹੜਾ ਕੁਛ ਇਹ ਮੈਂ ਇੱਥੋਂ ਸਰ ਦੱਸਦੇ ਸੀ, ਉਹੀ ਇਹਨੇ ਜਾ ਕੇ ਕੰਮ ਕਰਨਾ। ਘਰੇ ਕੋਈ ਕੰਮ ਨਹੀਂ ਸੀ ਕਰਦੀ, ਅਸੀਂ ਕਰਾਉਂਦੇ ਨਹੀਂ ਸੀ ਕੰਮ। ਅਸੀਂ ਕਹਿੰਦੇ ਸੀ ਆਪਦਾ ਭਾਈ ਪੜ੍ਹ ਲਿਖ ਕੇ ਕੁਛ ਮੰਜ਼ਿਲ ਪਾ ਲੈ। ਕਿਉਂ ਮਾਂ ਬਾਪ ਜਿਹੜੇ ਬੇਟੇ ਪੈਸੇ ਲਾਉਂਦੇ ਆ, ਉਹ ਪੈਸੇ ਦਾ ਮੁੱਲ ਵੀ ਬੱਚੇ ਮੋੜੋ, ਠੀਕ ਹੈ? ਉਹ ਬੇਅਸਤ ਨਹੀਂ ਜਾਣ ਦੇਣਾ।
ਤੇ ਟਾਈਮ ਨਹੀਂ ਪਾਸ ਕਰਨਾ, ਆਪਦਾ ਜਿੰਨਾ ਸਰ ਕੰਮ ਦੱਸਦੇ ਆ ਉਹ ਆਪਦਾ ਸਾਰਾ ਆਪਦਾ ਕਰੋ, ਧਿਆਨ ਨਾਲ ਕਰੋ, ਮਿਹਨਤ ਕਰੋ, ਮਿਹਨਤ ਨਾਲ ਪੜ੍ਹੋ ਲਿਖੋ, ਕਿਸੇ ਦਿਨ ਤੁਹਾਨੂੰ ਵੀ ਵਧੀਆ ਕੁਰਸੀਆਂ ਮਿਲਣਗੀਆਂ, ਹੈਂ, ਅਫਸਰ ਬਣ ਜਾਓਗੇ। ਤੇ ਪੜ੍ਹਾਈ ਜ਼ਰੂਰੀ ਆ।
ਆਂਟੀ ਤੇ ਉਸ ਦਿਨ ਕਿਵੇਂ ਲੱਗਿਆ ਸੀ ਜਦੋਂ ਇਹਨਾਂ ਨੇ ਦੱਸਤਾ ਕਿ ਫਾਈਨਲ ਸਿਲੈਕਸ਼ਨ ਹੋ ਗਈ ਸਾਡੀ, ਕਿ ਫਾਈਨਲੀ ਤੁਹਾਡੀ ਕੁੜੀ ਹੁਣ ਸਰਕਾਰੀ ਹੋ ਗਈ?
ਬਹੁਤ ਖੁਸ਼ੀ ਹੋਈ, ਹੁਣ ਵੀ ਬਹੁਤ ਖੁਸ਼ੀ।
ਬਹੁਤ ਖੁਸ਼ੀ ਹੋਈ।
ਹਾਂਜੀ, ਬਹੁਤ, ਹਾਂ, ਬਹੁਤ ਜ਼ਿਆਦਾ।
ਮੇਰੇ ਤੋਂ ਜ਼ਿਆਦਾ ਖੁਸ਼ ਨੇ।
ਦੇਖੋ, ਜਿੰਨੀ ਖੁਸ਼ੀ, ਠੀਕ ਹੈ,
ਮੈਂ ਨਾਲ ਜਾਂਦੀ ਹੁੰਦੀ ਸੀ ਬੇਟੇ, ਜਦੋਂ ਇਹਨਾਂ ਦੀ ਮਤਲਬ ਜਲੰਧਰ ਭਰਤੀ ਹੋਈ ਹੈ ਉਦੋਂ ਵੀ ਮੈਂ ਨਾਲ ਗਈ, ਜਦੋਂ
ਹਾਂ,
ਠੀਕ ਹੈ,
ਫਰੀਦਕੋਟ ਪੇਪਰ ਹੋਏ ਆ ਉਦੋਂ ਵੀ ਮੈਂ ਨਾਲ ਗਈ।
ਓਕੇ,
ਹੈਂ, ਅਸੀਂ ਥੱਲੇ ਸੌਂਦੇ ਰਹੇ ਗੁਰਦੁਆਰਿਆਂ ਦੇ ਵਿੱਚ, ਤੇ ਬੜੀ ਬਈ ਮਿਹਨਤ ਨਾਲ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇੱਥੋਂ ਤੱਕ ਪਹੁੰਚੇ।
ਬਸ ਤੁਹਾਡੀ ਮਿਹਨਤ ਦਾ ਮੁੱਲ ਮੋੜਿਆ ਕੁੜੀ ਨੇ। ਚਲੋ ਦੇਖੋ, ਜਦੋਂ ਤੁਸੀਂ ਸਿਲੈਕਟ ਹੋ ਜਾਓਗੇ ਨਾ, ਤੁਹਾਡੀ ਖੁਸ਼ੀ ਤਾਂ ਹੋਏਗੀ ਹੋਏਗੀ, ਤੁਹਾਡੇ ਤੋਂ ਕਿਤੇ ਜ਼ਿਆਦਾ ਖੁਸ਼ੀ ਤੁਹਾਡੇ ਪੇਰੈਂਟਸ ਨੂੰ ਹੋਏਗੀ, ਤੇ ਉਸ ਖੁਸ਼ੀ ਲਈ ਨਾ ਅੱਜ ਮਿਹਨਤ ਕਰ ਲਓ, ਠੀਕ ਹੈ?
ਹਾਂਜੀ, ਹਾਂ, ਮੋੜਿਆ। ਹਾਂਜੀ ਹਾਂਜੀ ਹਾਂ।
ਤੇ ਬਹੁਤ ਮਿਹਨਤ ਕਰਦੇ ਤੁਹਾਡੇ ਪੇਰੈਂਟਸ ਤੁਹਾਡੇ ਲਈ। ਕੀ ਕਹਿ ਰਹੇ ਆਂਟੀ ਜੀ ਕੀ?
ਇਹ ਮਾਂ ਬਾਪ ਐਡੇ ਕੁ ਨੂੰ ਬੱਚੇ ਨੂੰ ਪਾਲਦਾ, ਉਹਨੂੰ ਵੱਡਾ ਕਰਦਾ, ਖਵਾ ਪਿਆ ਕੇ ਵਿਆਹ ਵੀ ਮੈਂ ਆਪਦੇ ਬੱਚੇ ਨੂੰ ਖਵਾਵਾਂ ਵੀ, ਫਿਰ ਉਹਨਾਂ ਦੀ ਪੜ੍ਹਾਈ ਲਿਖਾਈ ਕਰਾਉਂਦਾ, ਉਹਨਾਂ ਤੇ ਬੜੇ ਪੈਸੇ ਲਾਉਂਦਾ। ਫਿਰ ਉਹ ਬੱਚਾ ਜਦੋਂ ਕੰਮ ਨਹੀਂ ਕਰਦਾ ਜਾਂ ਕੋਈ ਪੜ੍ਹਾਈ ਲਿਖਾਈ ਨਹੀਂ ਕਰਦਾ, ਕਿੰਨਾ ਦਿਲ ਦੁਖੀ ਹੁੰਦਾ। ਹੁਣ ਪੜ੍ਹੋ ਲਿਖੋ, ਹੁਣ ਮਾਂ ਬਾਪ ਨੇ ਤੁਹਾਨੂੰ ਪੜ੍ਹਨ ਲਿਖਣ ਨੂੰ ਭੇਜਿਆ, ਪੜ੍ਹੋ ਲਿਖੋ, ਧਿਆਨ ਨਾਲ ਆਪਦਾ ਪੜ੍ਹੋ, ਮਿਹਨਤ ਕਰੋ ਬੇਟੇ, ਤੇ ਮਾਂ ਬਾਪ ਦੀਆਂ ਕਹਿੰਦੇ ਹੁੰਦੇ ਆ ਉੱਚੇ ਕਦਮਾਂ ਤੇ ਪਹੁੰਚਾਓ ਉਹਨਾਂ ਨੂੰ।
ਆਂਟੀ, ਕਈ ਵਾਰੀ ਉਹਨਾਂ ਕੁੜੀ ਦਾ ਪੇਪਰ ਦੋ ਚਾਰ ਫੇਲ ਉਹਦੇ ਕਰਦੇ, ਕਹਿੰਦੇ ਕੁੜੀ ਨੂੰ ਵਿਆਹ ਦਿਓ।
ਹਾਂ ਹਾਂਜੀ, ਕਹਿ ਦਿੰਦੇ ਸੀ ਵਿਆਹ ਦੋ, ਸਾਡੇ ਘਰ ਦੇ ਸਾਡਾ ਹੋਰ ਆਂਢ ਗੁਆਂਢ ਕਹਿੰਦੇ ਹੁੰਦੇ ਸੀ ਵਿਆਹ ਦੋ ਕੁੜੀ ਨੂੰ ਵੀ ਐਡੀ ਵੱਡੀ ਹੋ ਗਈ।
ਤੇ ਉਹ ਹਾਂ ਹੂੰ
ਮੈਂ ਕਹਿੰਦੀ ਸੀ ਨਾ, ਇਹਨੇ ਇੱਕ ਦਿਨ ਆਪਦੀ ਮੰਜ਼ਿਲ ਪਾ ਹੀ ਲੈਣੀ ਹੈ, ਵਿਆਹ ਨਹੀਂ ਹਜੇ ਕਰਦੀ।
ਹਜੇ ਵੀ ਹਜੇ ਵੀ ਨਹੀਂ ਕਰਨਾ, ਦੋ ਸਾਲ ਹੈ।
ਹਜੇ ਵੀ ਨਹੀਂ, ਮੈਂ ਹਜੇ ਵੀ ਕਹਿੰਦੀ, ਮੈਂ ਦੋ ਸਾਲ ਹਜੇ ਵੀ ਨਹੀਂ ਕਰਦੀ।
ਹਾਂ,
ਹੂੰ ਹਾਂ, ਵੀ ਅੱਗੇ ਵੀ ਇਹਨੇ ਕੁਛ ਨਾ ਕੁਛ, ਬਸ ਹੁਣ ਵੀ ਕਹਿੰਦੇ ਵੀ ਤਿਆਰੀ ਰੱਖ ਭਾਈ ਪੜ੍ਹਾਈ ਦੀ ਆਪਦੀ, ਅੱਗੇ ਵੀ ਚਲੋ ਅੱਗੇ ਕੋਈ ਵਧੀਆ ਪੋਸਟ ਮਿਲ ਜਾਂਦੀ ਹੈ, ਹੈਂ, ਰੈਂਕ ਉੱਚਾ ਮਿਲ ਜਾਂਦਾ।
ਪੀਸੀਐਸ ਵਾਸਤੇ ਜਾਣਾ ਹੈ। हैं।
ਸਬ ਇੰਸਪੈਕਟਰ ਸਿੱਧੀ ਭਰਤੀ ਹੋ ਗਈ ਸੀ, ਛੇ ਸਿਰਫ ਦੋ ਨੰਬਰਾਂ ਤੇ ਰਹਿ ਗਈ। ਹੂੰ ਹਾਂ, ਸਾਰਾ ਕਲੀਅਰ ਹੋ ਗਿਆ ਸੀ।
ਸਬ ਇੰਸਪੈਕਟਰ ਵੀ ਕਲੀਅਰ ਸੀ ਮੈਂ।
ਉਹ ਹੋਈ ਹੈ ਸਰਾਂ ਦੀ ਬਦੌਲਤ ਨਾਲ ਹੀ ਇੱਥੇ ਪੜ੍ਹੀ ਲਿਖੀ, ਬਹੁਤ ਵਿਚਾਰੇ ਨੇ ਇਹਨਾਂ ਨੇ ਵੀ ਮਿਹਨਤ ਕਰੀ ਤੇ ਬੜੇ ਧਿਆਨ ਨਾਲ ਪੜ੍ਹਾਉਂਦੇ ਲਿਖਾਉਂਦੇ ਸੀਗੇ।
देखो, मैं आंटी जी को बात रोकना चाहता, देखो टीचर होता है वो पांच परसेंट आपको गाइड कर सकता है।
ਹਾਂ ਹਾਂ
मैं देखो इस बात के लिए मैं हम है ना कभी हमारा क्रेडिट नहीं लेते, हम ये कहते हैं कि हम आपको एक रास्ता दिखा सकते हैं, बट बाकी जो जितनी मेहनत है ना वो सारी स्टूडेंट की द्वारा की। एक ही क्लास में बैठने वाले दो सौ बच्चों में से पांच लगते हैं, एक सौ इक्यानवे नहीं लगते। क्यों नहीं लगते? वो मेहनत की दिक्कत होती है। बस हम आपको गाइड कर सकते हैं, एक रास्ता दिखा सकते हैं, बाकी इनकी सच्ची मेहनत है, दिन रात जो एक करके मेहनत की है वही वही आपकी बात है।
ਹਾਂ।
आपको मौका मिलेगा, आपको यही बात है, हमने तो गाइड किया, कोई टीचर आएगा आपको गाइड कर देगा, बाकी आपकी मेहनत है। कोई हम क्रेडिट इस बात का नहीं लेते कि हमने नहीं जी, हमने आपको सिर्फ और सिर्फ गाइड किया है और आपकी बाकी जो मेहनत है वो आपकी दिन रात की जो मेहनत है वो है, ठीक है। अभी कोई किसी को क्वेश्चन हो?
ਆਏਂ ਬੇਟੇ, ਜਿਹੜਾ ਅੱਜ ਵਾਲਾ ਦਿਨ ਹੈ ਕੱਲ੍ਹ ਨੂੰ ਨਹੀਂ ਆਉਂਦਾ।
ਉਹ ਬਹੁਤ ਦੂਰ ਲੰਘ ਜਾਂਦਾ ਹੈ। ਜਿਹੜਾ ਅੱਜ ਤੁਹਾਡੇ ਮੂਹਰੇ ਕਿਤਾਬਾਂ ਪਈਆਂ, ਕੱਲ੍ਹ ਨੂੰ ਨਹੀਂ ਨਾ ਉਹੀ ਅੱਖਰ ਆਉਂਦੇ ਹੈਂ। ਇਹ ਪੜ੍ਹੋ ਲਿਖੋ ਬਸ, ਜਿਵੇਂ ਤੁਹਾਨੂੰ ਸਰ ਦੱਸਦੇ ਆ ਉਵੇਂ ਉਹਦਾ ਧਿਆਨ ਨਾਲ ਪੜ੍ਹੋ, ਧਿਆਨ ਨਾਲ ਬਸ ਉਹ ਕੰਮ ਕਰੋ ਤੇ ਇੱਕ ਦਿਨ ਮੰਜ਼ਿਲ ਤੁਹਾਨੂੰ ਵੀ ਮਿਲ ਜੂਗੀ।
Congratulations once again.
Thank you sir.
ਕਿਵੇਂ ਲੱਗੀ ਵੀਡੀਓ? ਉਮੀਦ ਹੈ ਕਿ ਜਿਹੜੇ ਚੀਜ਼ਾਂ ਮਾਂ ਨੇ ਦੱਸੀਆਂ ਉਹ ਤੁਸੀਂ ਜ਼ਰੂਰ ਫੋਲੋ ਕਰੋਗੇ। ਦੇਖੋ ਯਾਰ, ਅਗਰ ਮਾਪਿਓ ਤੁਹਾਡੇ ਤੇ ਭਰੋਸਾ ਕਰਕੇ ਅਗਰ ਮਾਪਿਓ ਤੁਹਾਡੇ ਤੇ ਭਰੋਸਾ ਕਰਕੇ ਤੁਹਾਡੇ ਤੇ ਕੁਝ ਪੈਸਾ ਲਗਾ ਰਿਹਾ ਨਾ, ਤੇ ਕਦੇ ਵੀ ਨਾ ਉਹਨਾਂ ਦੀ ਅੱਖਾਂ ਦੇ ਅੰਦਰ ਧੂਲ ਨਾ ਛਿੜਕਿਓ। ਕਦੇ ਵੀ ਉਹਨਾਂ ਨੂੰ ਧੋਖਾ ਨਾ ਦਿਓ ਕਿ ਬਈ ਤੁਸੀਂ ਤਲਾਕ ਫੋਨ ਰਹੇ ਹੋ, ਤੁਸੀਂ ਅਵਾਰਾਗਰਦੀ ਕਰ ਰਹੇ ਹੋ, ਲੇਕਿਨ ਮਾਂ ਨੂੰ ਬੋਲ ਰਹੇ ਹੋ ਕਿ ਹਾਂ ਮੈਂ ਪੜ੍ਹ ਰਹੀ ਹਾਂ। ਬੜੀ ਬੜਾ ਭੋਲੇ ਹੁੰਦੇ ਆ ਮਾਂ-ਬਾਪ, ਉਹ ਮੰਨ ਜਾਂਦੇ, ਉਹ ਤੁਹਾਡੇ ਤੇ ਇੰਨਾ ਵਿਸ਼ਵਾਸ ਕਰਦੇ ਆ ਕਿ ਨਾ ਮੇਰਾ ਧੀ ਪੁੱਤ ਗਲਤ ਨਹੀਂ ਕਰ ਸਕਦਾ। ਉਹ ਪੂਰੇ ਅੱਖਾਂ ਬੰਦ ਕਰਕੇ ਤੁਹਾਡੇ ਤੇ ਵਿਸ਼ਵਾਸ ਕਰਨਗੇ ਕਿ ਹਾਂ ਜੋ ਬੋਲ ਰਿਹਾ ਸਹੀ ਬੋਲ ਰਿਹਾ। ਦੁਨੀਆ ਗਲਤ ਹੋਏਗੀ, ਦੁਨੀਆ ਬੋਲਦੇ ਨਾ ਕਿ ਤੇਰਾ ਧੀ ਪੁੱਤ ਉੱਥੇ ਘੁੰਮ ਰਿਹਾ ਸੀ, ਜੋ ਅਵਾਰਾਗਰਦੀ ਕਰਦਾ, ਲਫੰਡਰਗਿਰੀ ਕਰਦਾ, ਮਾਂ ਨੇ ਨਹੀਂ ਮੰਨਣਾ। ਤੁਸੀਂ ਉਹਨੂੰ ਬੋਲੋਗੇ ਨਾ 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 ਮਾਂ ਮੈਂ ਤਾਂ ਪੜ੍ਹਦਾ ਪਿਆ ਸੀ, ਤੇ ਤੁਹਾਡੀ ਗੱਲ ਮੰਨੇਗੀ। ਤੇ ਕਦੇ ਵੀ ਨਾ ਇਹੋ ਜਿਹੇ ਭੋਲੇ ਮਾਪਿਓ ਦੇ ਅੱਖਾਂ ਅੱਗੇ ਜੋ ਹੈ ਉਹ ਧੂਲ ਨਾ ਝੋਂਕਿਆ ਕਰੋ, ਠੀਕ ਹੈ। ਜ਼ਰੂਰ ਸਰਕਾਰੀ ਨੌਕਰੀ ਲੱਗੋ, ਅਗਰ ਤੁਹਾਡਾ ਸੁਪਨਾ ਹੈ ਸਰਕਾਰੀ ਨੌਕਰੀ ਲੱਗਣਾ, ਤੁਹਾਡੇ ਘਰ ਦਾ ਸੁਪਨਾ ਹੈ ਸਰਕਾਰੀ ਨੌਕਰੀ ਲੱਗਣਾ, ਤਾਂ ਜ਼ਰੂਰ ਸਰਕਾਰੀ ਨੌਕਰੀ ਲੱਗਣ ਵਾਸਤੇ ਆਪਦੇ ਏਡੀ ਚੋਟੀ ਦਾ ਜੋਰ ਲਗਾ ਦਿਓ ਤੇ ਉਹਨਾਂ ਦਾ ਨਾਮ ਰੋਸ਼ਨ ਕਰੋ। ਆਦੇ ਜਦੋਂ ਸ਼ਰੀਕੇ ਵਿੱਚ ਜਦੋਂ ਘੁੰਮਣ ਨਾ, ਜਦੋਂ ਕਿਸੇ ਫੈਮਿਲੀ ਫੰਕਸ਼ਨ ਵਿੱਚ ਉਹ ਜਾਣ ਤੇ ਜਾ ਕੇ ਉਹਨਾਂ ਦੀ ਨੱਕ ਜੋ ਹੈ ਨਾ ਉਹ ਉੱਚੀ ਹੋ ਜਾਵੇ, ਛਾਤੀ ਚੌੜੀ ਹੋ ਜਾਵੇ ਤੁਹਾਡੇ ਬਾਪੂ ਦੀ, ਤੇ ਕਵੇ ਕਿ ਹਾਂ ਮੇਰਾ ਪੁੱਤ ਆ ਤੇ ਮੇਰੇ ਪੁੱਤ ਨੇ ਮੈਨੂੰ ਰਿਟਾਇਰ ਕਰਤਾ, ਸਰਕਾਰੀ ਨੌਕਰੀ ਕਰਦਾ ਹੈ ਤੇ ਮੈਨੂੰ ਕੋਈ ਕੰਮ ਨਹੀਂ ਕਰਨ ਦੇਣਾ, ਮੈਨੂੰ ਜੋ ਹੈ ਉਹ ਐਸ਼ ਦੀ ਜ਼ਿੰਦਗੀ ਦਿੰਦਾ। ਤੇ ਤੁਹਾਡਾ ਫਰਜ਼ ਬਣਦਾ ਯਾਰ, ਕਦੇ ਵੀ ਤੁਸੀਂ ਜੋ ਹੈ ਨਾ ਉਹ ਮਾਪਿਓ ਦਾ ਜਿਹੜਾ ਕਰਜ਼ ਹੈ ਉਹ ਅਦਾ ਨਹੀਂ ਕਰ ਸਕਦੇ। ਜਿਹੜਾ ਜਿਹੜਾ ਕੁਝ ਉਹਨਾਂ ਨੇ ਤੁਹਾਡੇ ਵਾਸਤੇ ਕੀਤਾ ਉਹ ਕਦੇ ਪੂਰੀ ਲਾਈਫ ਤੁਸੀਂ ਉਹਨਾਂ ਦੇ ਪੈਰ ਧੋ ਦੋਗੇ ਪੀਓਗੇ ਤਾਂ ਵੀ ਉਹ ਕਰਜ਼ ਜਿਹੜਾ ਅਦਾ ਨਹੀਂ ਹੋ ਸਕਦਾ, ਲੇਕਿਨ ਤੁਸੀਂ ਉਹਨਾਂ ਵਾਸਤੇ ਕੁਛ ਤਾਂ ਕਰ ਸਕਦੇ ਹੋ। ਇੱਕ ਚੰਗੇ ਧੀ ਪੁੱਤ ਹੁੰਦਾ ਦਾ ਫਰਜ਼ ਤਾਂ ਨਿਭਾ ਸਕਦੇ ਹੋ, ਹਨਾ। ਜਿਹੜੀ ਕੁੜੀਆਂ ਹੈਗੀਆਂ ਤੇ ਮੰਨਿਆ ਜਾਂਦਾ ਯਾਰ, ਜਿੰਨਾ ਮਰਜ਼ੀ ਦੇਖ ਲਓ, ਆ ਮੰਨਿਆ ਜਾਂਦਾ ਹੈ ਕਿ ਇੱਕ ਕੁੜੀ ਦੇ ਵਿਆਹ ਦੀ ਟੈਨਸ਼ਨ ਮਾਪਿਓ ਨੂੰ ਬਹੁਤ ਹੁੰਦੀ ਹੈ, ਭਾਵੇਂ ਮਾਪਿਓ ਕਵੇ ਨਾ ਕਵੇ, ਲੇਕਿਨ ਮਾਪਿਓ ਨੂੰ ਟੈਨਸ਼ਨ ਹੁੰਦੀ ਹੈ ਧੀ ਧੀ ਦੇ ਵਿਆਹ ਦੀ। ਲੇਕਿਨ ਅਗਰ ਤੁਸੀਂ ਸਰਕਾਰੀ ਨੌਕਰੀ ਲੱਗ ਗਏ ਨਾ ਤੇ ਮਾਣ ਨਾਲ ਵਿਆਹਣਗੇ ਤੁਹਾਨੂੰ, ਤੁਹਾਡਾ ਬਾਪੂ ਰਾਜਾ ਹੋਏਗਾ ਤੇ ਆਦੀ ਧੀ ਦਾ ਹੱਥ ਮਾਣ ਨਾਲ ਕਿਸੇ ਰਾਜਕੁਮਾਰ ਹੱਥ ਦੇਗਾ, ਠੀਕ ਹੈ। ਤੇ ਜ਼ਰੂਰ ਯਾਰ ਇਹਨਾਂ ਸਲਾਹਾਂ ਜਿਹੜੀ ਮਾਂ ਨੇ ਦਿੱਤੀਆਂ ਉਹਨੂੰ ਫੋਲੋ ਕਰਿਓ। ਤੇ ਸਰਕਾਰੀ ਨੌਕਰੀ ਦੀ ਅਗਰ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਤੁਹਾਡੇ ਕੋਲ ਬਹੁਤ ਸਾਰੀ ਵੈਕੈਂਸੀ ਹੈ ਯਾਰ, ਬਹੁਤ ਸਾਰੇ ਤੁਹਾਡੇ ਕੋਲ ਜਿਹੜੇ ਹੈ ਉਹ ਮੌਕੇ ਹੈਗੇ ਹੈ ਜਿਹੜੇ ਤੁਸੀਂ ਹੁਣੇ ਵੀ ਸਾਂਭ ਸਕਦੇ ਹੋ, ਹੁਣੇ ਵੀ ਕੋਈ ਦੇਰ ਨਹੀਂ ਹੋਈ ਹੈ। ਆਹ ਜਿਹੜੀ ਵੈਕੈਂਸੀਆਂ ਤੁਹਾਨੂੰ ਨਜ਼ਰ ਆ ਰਹੀਆਂ, ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦੀ ਸਾਢੇ ਚੌਦਾਂ ਸੌ ਵੈਕੈਂਸੀ ਜੋ ਬਹੁਤ ਟਾਈਮ ਹੋ ਗਿਆ ਆਪਣੇ ਕੋਲ ਅਨਾਉਂਸਮੈਂਟ ਹੋ ਚੁੱਕੀ ਹੈ ਤੇ ਬਹੁਤ ਜਲਦੀ ਆ ਵੈਕੈਂਸੀ ਤੁਹਾਨੂੰ ਵੇਖਣ ਨੂੰ ਮਿਲੇਗੀ। ਸਬ ਇੰਸਪੈਕਟਰ ਦੀ ਡੇਢ ਸੌ ਪੋਸਟਾਂ, ਇੰਸਪੈਕਟਰ ਦੀਆਂ ਪੰਜਾਹ ਵੈਕੈਂਸੀਆਂ, ਏਐਸਆਈ ਦੀ ਪੰਜ ਸੌ, ਹੈੱਡ ਕਾਂਸਟੇਬਲ ਦੀ ਸਾਢੇ ਸੱਤ ਸੌ ਵੈਕੈਂਸੀ ਆ ਅਨਾਉਂਸਮੈਂਟ ਹੋ ਚੁੱਕੀ ਹੈ ਤੇ ਬਹੁਤ ਜਲਦੀ ਇਹਨਾਂ ਦੇ ਜਿਹੜੇ ਤੁਹਾਨੂੰ ਜਿਹੜੀ ਨੋਟੀਫਿਕੇਸ਼ਨ ਆ ਉਹ ਵੇਖਣ ਨੂੰ ਮਿਲੇਗੀ। ਲੇਕਿਨ ਤੁਸੀਂ ਨੋਟੀਫਿਕੇਸ਼ਨ ਦਾ ਵੇਟ ਨਹੀਂ ਕਰਨਾ, ਐਵੇਂ ਨਹੀਂ ਸੋਚਣਾ ਕਿ ਨੋਟੀਫਿਕੇਸ਼ਨ ਆਏਗੀ, ਉਸ ਤੋਂ ਬਾਅਦ ਮੈਂ ਤਿਆਰੀ ਸ਼ੁਰੂ ਕਰਾਂਗਾ। ਦੋਸਤ, ਤਿਆਰੀ ਪਹਿਲਾਂ ਰੱਖੀ ਦੀ ਹੁੰਦੀ ਹੈ, ਨੋਟੀਫਿਕੇਸ਼ਨ ਆਉਣ ਤੇ ਫਾਰਮ ਫਿਲ ਕਰਕੇ ਫਿਰ ਉਸ ਤੋਂ ਬਾਅਦ ਰਿਵੀਜ਼ਨ ਕਰੀਦੀ ਹੁੰਦੀ ਹੈ ਸਾਰਾ ਟਾਈਮ, ਠੀਕ ਹੈ। ਬਾਕੀ ਮੈਂ ਦੱਸਦਾ, ਪੰਜਾਬ ਪਟਵਾਰੀ ਦੀਆਂ ਪੰਜ ਸੌ ਛਿਆਸੀ ਪਹਿਲਾਂ ਬਹੁਤ ਟਾਈਮ ਤੋਂ ਗੱਲਾਂ ਚੱਲ ਰਹੀਆਂ ਸੀ, ਲੇਕਿਨ ਬਾਅਦ ਚ ਅਪਡੇਟ ਆਈ ਕਿ ਹਜ਼ਾਰ ਵੈਕੈਂਸੀਆਂ ਹੋ ਸਕਦੀਆਂ ਪੰਜਾਬ ਪਟਵਾਰੀ ਦੀਆਂ। ਹੁਣ ਇਹ ਤਾਂ ਪੀ ਟ੍ਰਿਪਲ ਐਸ ਬੀ ਬੋਡੀ ਥੋੜੀ ਬਿਜ਼ੀ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰੇ ਐਗਜ਼ਾਮ ਦਾ ਜਿਹੜਾ ਕੈਲੰਡਰ ਹੈ ਉਹਨਾਂ ਨੇ ਜਾਰੀ ਕਰਤਾ ਹੈ, ਤੇ ਉਸ ਤੋਂ ਬਾਅਦ ਜਿਵੇਂ ਹੀ ਉਹ ਕੈਲੰਡਰ ਤੋਂ ਵਿਹਲੇ ਹੋਣਗੇ, ਉਹ ਨਵੀਂ ਵੈਕੈਂਸੀਆਂ ਕੱਢਣਗੇ। ਕਿਹੜੀਆਂ ਵੈਕੈਂਸੀਆਂ? ਆਪਣੇ ਕੋਲ ਵੀਡੀਓ ਦੇ ਫਾਰਮ ਰੀਓਪਨ ਹੋਣਗੇ, ਪੰਜਾਬ ਪਟਵਾਰੀ ਦੀ ਵੈਕੈਂਸੀਆਂ ਆਉਣਗੀਆਂ, forest guard fire forest guard fireman ਉਹਨਾਂ ਵਾਸਤੇ ਜਿਹਨਾਂ ਦੀ ਹਾਲੇ ਗ੍ਰੈਜੂਏਸ਼ਨ ਨਹੀਂ ਹੋਈ, ਠੀਕ ਹੈ। ਲੋ ਵੈਕੈਂਸੀ ਵਾਸਤੇ ਦੋ ਕੁਆਲੀਫਿਕੇਸ਼ਨ ਤੇ ਵੀ ਆ ਤੁਸੀਂ ਪੋਸਟਾਂ ਜੋ ਹੈ ਫਿਲ ਕਰ ਸਕਦੇ ਹੋ, ਠੀਕ ਹੈ। ਬਾਕੀ ਪੀਪੀਐਸਸੀ ਦੀ ਨਾਇਬ ਤਹਿਸੀਲਦਾਰ ਤੇ ਸੈਕਸ਼ਨ ਆਫੀਸਰ, ਠੀਕ ਹੈ, ਆ ਵੈਕੈਂਸੀ ਵੀ ਆਉਣ ਵਾਲੀ ਹੈ। ਪੀ ਟ੍ਰਿਪਲ ਐਸ ਬੀ ਖਜ਼ਾਨਚੀ ਆਫੀਸਰ, ਅੱਛਾ, ਛੱਤੀ ਵੈਕੈਂਸੀ ਆਪਣੇ ਕੋਲ ਆਈ ਸੀ, ਜਿੰਦਾ ਸਤਾਰਾਂ ਤਰੀਕ ਤੱਕ ਫਾਰਮ ਫਿਲਿੰਗ ਹੋਣੀ ਸੀ, ਹੁਣ ਫਾਰਮ ਫਿਲਿੰਗ ਬੰਦ ਹੋ ਚੁੱਕੀ ਹੈ, ਤੇ ਇਹਨਾਂ ਦੀ ਵੀ ਜਿਹੜੀ ਵੈਕੈਂਸੀ ਆਈ ਸੀ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜੱਜਮੈਂਟ ਰਾਈਟਰ ਦੀ ਤੇਤੀ ਵੈਕੈਂਸੀ ਆਈਆਂ, cooperative inspector, food supply inspector, excise inspector ਤੇ ਫਾਇਰਮੈਨ, ਚਲੋ ਦੂਜੀ ਵਾਰ ਆ ਗਿਆ, ਤੇ ਆਹ ਵੈਕੈਂਸੀ ਹੈ। ਸੈਂਟਰ ਲੈਵਲ ਦੀ ਵੀ ਵੈਕੈਂਸੀ ਹੈ, ਸੈਂਟਰ ਲੈਵਲ ਦੀ ਵੀ ਵੈਕੈਂਸੀ ਹੈ। ਸੈਂਟਰ ਲੈਵਲ ਦੇ ਆਪਣੇ ਕੋਲ ਜੋ ਹੈ ਉਹ ਐਸਐਸਸੀ ਜੀਡੀ ਦੀ ਚਾਲੀ ਹਜ਼ਾਰ ਵੈਕੈਂਸੀ ਆ। ਟੈਂਥ ਲੈਵਲ ਤੇ ਅਗਰ ਤੁਸੀਂ ਹੈਗੇ ਹੋ ਤਾਂ ਪੰਜਾਬ ਤੋਂ ਹੈਗੇ ਹੋ ਤਾਂ ਜ਼ਰੂਰ ਇਸ ਵੈਕੈਂਸੀ ਦਾ ਫਾਰਮ ਫਿਲ ਕਰਿਓ, ਕਿਉਂਕਿ ਦੋਸਤੋ ਪੰਜਾਬ ਦੇ ਕੈਂਡੀਡੇਟ ਨੂੰ ਇੰਨਾ ਨਹੀਂ ਪਤਾ ਇਸ ਵੈਕੈਂਸੀ ਬਾਰੇ। ਜਿਹੜੀ ਕੱਟ ਆਫ ਹੈ ਉਹ ਸਟੇਟ ਵਾਈਜ਼ ਬਣੇਗੀ, ਮਤਲਬ ਬਿਹਾਰ ਦੀ ਅਲੱਗ, ਯੂਪੀ ਦੀ ਅਲੱਗ, ਪੰਜਾਬ ਦੀ ਅਲੱਗ, ਤੇ ਪੰਜਾਬ ਦੇ ਕੈਂਡੀਡੇਟ ਕਿਉਂਕਿ ਫਾਰਮ ਘੱਟ ਫਿਲ ਕਰਦੇ ਆ, ਇਹਨਾਂ ਦੀ ਕੱਟ ਆਫ ਬਹੁਤ ਘੱਟ ਜਾਂਦੀ ਹੈ। ਇੱਕ ਸੌ ਸੱਠ ਮਾਰਕਸ ਦਾ ਪੇਪਰ ਹੋਏਗਾ, ਜਿਹਦੇ ਵਿੱਚ ਮੈਥ ਆਏਗੀ, ਰੀਜ਼ਨਿੰਗ ਆਏਗੀ, ਜੀਕੇ ਆਏਗੀ ਤੇ ਆਪਣੇ ਕੋਲ ਇੰਗਲਿਸ਼ ਜਾਂ ਹਿੰਦੀ ਵਿੱਚੋਂ ਇੱਕ ਸਬਜੈਕਟ ਆਏਗਾ, ਹਨਾ। ਤੇ ਇੱਕ ਸੌ ਸੱਠ ਮਾਰਕਸ ਦਾ ਪੇਪਰ ਹੋਏਗਾ ਤੁਹਾਡਾ। ਤੇ ਮੇਰੀ ਗੱਲ ਸੁਣ ਲਓ, ਪੰਜਾਬ ਦੇ ਕੈਂਡੀਡੇਟ ਅਗਰ ਅੱਧੇ ਮਾਰਕਸ ਵੀ ਲੈ ਲੈਣ ਨਾ, ਤਾਂ ਵੀ ਉਹਨਾਂ ਦਾ ਸਿਲੈਕਸ਼ਨ ਹੋਣਾ ਜੋ ਹੈ ਉਹ ਪੱਕਾ ਹੋ ਜਾਂਦਾ ਐਸਐਸਸੀ ਜੀਡੀ ਵਿੱਚ, ਕਿਉਂਕਿ ਕੱਟ ਆਫ ਜਿਹੜੀ ਆ ਉਹਨਾਂ ਸਟੇਟ ਵਾਈਜ਼ ਬਣਦੀ ਹੈ। ਤੇ ਜਰੂਰ ਆ ਵੈਕੈਂਸੀ ਫਿਲ ਕਰਿਓ ਅਗਰ ਟੈਂਥ ਪਾਸ ਹੋ ਤਾਂ। ਤੇ ਆਰਆਰਬੀ ਐਨਟੀਪੀਸੀ ਦੀ ਗਿਆਰਾਂ ਹਜ਼ਾਰ ਪੰਜ ਸੌ ਪਲੱਸ, ਜਿਹਦੇ ਵਿੱਚ ਹੋਰ ਵੈਕੈਂਸੀ ਵਾਲੇ ਆ ਸਕਦੀਆਂ। ਸਭ ਤੋਂ ਵਧੀਆ ਗੱਲ ਮੈਨੂੰ ਇਸ ਵੈਕੈਂਸੀ ਬਾਰੇ ਆ ਲੱਗੀ ਕਿ ਟਵੈਲਥ ਪਾਸ ਵੈਕੈਂਸੀ ਵੀ ਹੈ ਇਹਦੇ ਵਿੱਚ, ਹਨਾ। ਹਾਲੇ ਵੈਕੈਂਸੀ ਹੋਰ ਇਨਕਰੀਜ਼ ਹੋਏਗੀ, ਲੇਕਿਨ ਫਿਲਹਾਲ ਚੌਂਤੀ ਸੌ ਪੰਤਾਲੀ ਵੈਕੈਂਸੀਆਂ ਆਪਣੇ ਕੋਲ ਪਲੱਸ ਟੂ ਪਾਸ ਵਾਲਿਆਂ ਵਾਸਤੇ ਅੰਡਰ ਗ੍ਰੈਜੂਏਟ, ਤੇ ਜਿਹੜੇ ਆਪਣੇ ਕੋਲ ਗ੍ਰੈਜੂਏਟ ਹੈ ਉਹਨਾਂ ਵਾਸਤੇ ਇਕਿਆਸੀ ਤੋਂ ਤੇਰਾਂ, ਤੇ ਜਿਹੜੇ ਗ੍ਰੈਜੂਏਟ ਹੈ ਉਹ ਸਾਰਿਆਂ ਵਾਸਤੇ ਫਾਰਮ ਫਿਲ ਕਰ ਸਕਦੇ ਆ, ਚਾਹੇ ਉਹ ਪਲੱਸ ਟੂ ਪਾਸ ਵਾਲੀ ਵੈਕੈਂਸੀ ਹੋਵੇ ਚਾਹੇ ਗ੍ਰੈਜੂਏਟ ਵਾਲੀ। ਤੇ ਤੁਹਾਡੇ ਵਾਸਤੇ ਗਿਆਰਾਂ ਹਜ਼ਾਰ ਪੰਜ ਸੌ ਵੈਕੈਂਸੀ ਪਲੱਸ ਗਿਆਰਾਂ ਹਜ਼ਾਰ ਪੰਜ ਸੌ ਅਠਵੰਜਾ ਵੈਕੈਂਸੀ ਹੈ ਟੋਟਲ ਐਨਟੀਪੀਸੀ ਦੀਆਂ। ਜਰੂਰ ਫਾਰਮ ਫਿਲ ਕਰਿਓ। ਪੜ੍ਹਨਾ ਕੀ ਹੈ ਸਾਰਾ ਕੁਝ ਦੱਸਾਂਗਾ। ਸੀਆਈਐਸਐਫ ਦੀ ਗਿਆਰਾਂ ਸੌ ਤੀਹ ਵੈਕੈਂਸੀ ਹੈ। ਸੀਆਈਐਸਐਫ ਆਪਣੇ ਕੋਲ ਜੋ ਹੈ fireman, C I S F fireman, fireman ਦੀ ਆ ਵੈਕੈਂਸੀ ਬਹੁਤ ਹੀ ਜ਼ਿਆਦਾ ਕੰਫਰਟੇਬਲ ਹੈ ਤੁਹਾਡੇ ਵਾਸਤੇ। ਅਗਰ ਤੁਸੀਂ ਕਹਿੰਦੇ ਹੋ ਕਿ ਸਰ ਮੈਂ ਨਾ ਨਾ ਅੱਗੇ ਵੱਡੇ ਐਗਜ਼ਾਮ ਦੀ ਤਿਆਰੀ ਕਰਨੀ ਹੈ ਤਾਂ ਮੈਨੂੰ ਕੋਈ ਇਹੋ ਜਿਹੀ ਜੌਬ ਦੱਸੋ ਜਿਹਦੇ ਵਿੱਚ ਮੈਨੂੰ ਟਾਈਮ ਮਿਲ ਜਾ ਕਰੇ ਪੜ੍ਹਨ ਦਾ, ਤਾਂ ਸੀਆਈਐਸਐਫ ਫਾਇਰਮੈਨ ਤੁਹਾਡੇ ਵਾਸਤੇ ਬਹੁਤ ਕਰੈਕਟ ਚੋਇਸ ਰਹੇਗੀ, ਠੀਕ ਹੈ। ਬਾਕੀ ਯਾਰ ਤੁਹਾਨੂੰ ਮੈਂ ਇੱਕ ਚੀਜ਼ ਕਵਾਂਗਾ, ਅਗਰ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਠੀਕ ਹੈ, ਅਗਰ ਸੁਪਨਾ ਦੇਖ ਚੁੱਕੇ ਹੋ ਤੇ ਫਿਰ ਸੁਪਨੇ ਨੂੰ ਹਕੀਕਤ ਬਣਾਉਣ ਲਈ ਸੋਣਾ ਨਹੀਂ ਹੁੰਦਾ। ਸੁਪਨਾ ਦੇਖਣਾ ਉਹ ਨਹੀਂ ਹੁੰਦਾ ਜਿਹੜਾ ਸੋ ਕੇ ਤੁਹਾਡੀ ਨੀਂਦ ਵਿੱਚ ਚਿੱਤਰ ਬਣ ਰਿਹਾ, ਚਿੱਤਰ ਬਣ ਰਿਹਾ, ਤੁਹਾਡੇ ਮਾਈਂਡ 'ਚ ਚੱਲ ਰਿਹਾ। ਨਹੀਂ, ਉਹ ਸੁਪਨਾ ਨਹੀਂ ਹੈ, ਉਹ ਸਿਰਫ ਇੱਕ ਦਿਖਾਵਾ ਹੈ। ਸੁਪਨਾ ਉਹ ਹੁੰਦਾ ਜਿਹੜਾ ਤੁਸੀਂ ਠਾਣ ਲਿਆ ਕਿ ਮੈਂ ਬਣਨਾ ਹੈ ਤਾਂ ਬਣਨਾ ਹੈ, ਤੇ ਉਸ ਸੁਪਨੇ ਨੂੰ ਹਕੀਕਤ 'ਚ ਬਣਾਉਣ ਲਈ ਤੁਹਾਨੂੰ ਕੁਝ ਐਕਸ਼ਨ ਲੈਣੇ ਪੈਂਦੇ। ਐਕਸ਼ਨ ਕਿੱਦਾਂ ਦੇ? ਪਹਿਲਾਂ ਤਾਂ ਅਗਰ ਤੁਸੀਂ ਸਿਲੇਬਸ ਨਹੀਂ ਪਤਾ ਤੁਹਾਨੂੰ ਕੀ ਹੈ ਤੇ ਮੈਂ ਦੱਸ ਦਿੰਦਾ ਵੀ ਤੁਹਾਨੂੰ ਮੈਥ ਪੜ੍ਹਨਾ ਪਏਗਾ, reasoning, English, G K, computer, Punjabi, science ਤੇ ਕਰੰਟ ਅਫੇਅਰ। ਆ ਮੈਂ ਅੱਠ ਤੋਂ ਨੌ ਸਬਜੈਕਟ ਬੋਲਤੇ, ਅੱਠ ਤੋਂ ਨੌ ਸਬਜੈਕਟ ਅਗਰ ਤੁਸੀਂ ਪੜ੍ਹ ਲਿੱਤੇ ਤਾਂ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਐਗਜ਼ਾਮ ਦਾ ਫਾਰਮ ਫਿਲ ਕਰ ਸਕਦੇ ਹੋ। ਸਾਰਿਆਂ ਵਿੱਚ ਕਾਮਨ ਸਬਜੈਕਟ ਆਉਂਦੇ ਆ, ਠੀਕ ਹੈ, ਚਾਹੇ ਸੈਂਟਰ ਗਵਰਨਮੈਂਟ ਦਾ ਐਗਜ਼ਾਮ ਦੇ ਦਿਓ ਚਾਹੇ ਸਟੇਟ ਗਵਰਨਮੈਂਟ ਦਾ ਐਗਜ਼ਾਮ ਦੇ ਦਿਓ, ਆਹੀ ਪੰਜ ਛੇ ਸਬਜੈਕਟ ਆਪਣੇ ਕੋਲ ਆਉਣਗੇ। ਮੈਂ ਤਾਂ ਪੰਜਾਬ ਸਟੇਟ 'ਤੇ ਜ਼ਿਆਦਾ ਸਬਜੈਕਟ ਹੀ ਨਾ ਦਿੰਦਾ ਹੁੰਦਾ। ਪੰਜਾਬ ਸਟੇਟ 'ਤੇ ਪੰਜਾਬੀ ਵੀ ਆਏਗੀ, ਪੰਜਾਬ ਜੀਕੇ ਵੀ ਆਏਗੀ, ਸੈਂਟਰ ਗਵਰਨਮੈਂਟ 'ਤੇ ਕੋਈ ਪੰਜਾਬੀ ਪੰਜਾਬ ਜੀਕੇ ਨਹੀਂ ਆਣੀ। ਸੋ ਇਸ ਕਰਕੇ ਇਹਨਾਂ ਸਾਰੀਆਂ ਵੈਕੈਂਸੀਆਂ ਦੀ ਕਾਮਨ Preparation ਕਰਨ ਲਈ ਜੋ ਹੈ ਤੁਸੀਂ ਹੁਣੇ ਤੋਂ ਕਦਮ ਚੱਕਣੇ ਆ। ਆਹ ਸਿਲੇਬਸ ਹੈ ਉਹਨਾਂ ਦਾ, ਠੀਕ ਹੈ। ਅਗਰ ਤੁਸੀਂ ਸਿਲੇਬਸ ਕੰਪਲੀਟ ਕਰ ਚੁੱਕੇ ਹੋ, ਕਈ ਜਣੇ ਮੇਰੀ ਇਹੋ ਜਿਹੀ ਵੀਡੀਓ ਦੇਖ ਰਹੇ ਹੋਣਗੇ ਜਿਹੜੇ ਸਿਲੇਬਸ ਕੰਪਲੀਟ ਕਰ ਚੁੱਕੇ, ਤੇ ਉਹਨਾਂ ਵਾਸਤੇ ਮੇਰੀ ਸਲਾਹ ਕਿ ਟੈਸਟ ਬੈਚ ਲਗਾਉਣ ਲੱਗ ਜਾਓ ਯਾਰ। ਜਦੋਂ ਤੱਕ ਪੇਪਰ ਦੇ ਮੈਦਾਨ ਵਿੱਚ ਉਤਰ ਨਹੀਂ ਜਾਂਦੇ, ਪੇਪਰ ਦੇਣ ਚੱਲ ਨਹੀਂ ਜਾਂਦੇ, ਐਡਮਿਟ ਕਾਰਡ ਆ ਨਹੀਂ ਜਾਂਦਾ, ਉਦੋਂ ਤੱਕ ਲਗਾਤਾਰ ਲਗਾਤਾਰ ਟੈਸਟ ਬੈਚ ਲਗਾਉਂਦੇ ਰਹੋ। ਚਾਹੇ ਚਾਰ ਮਹੀਨੇ ਬਾਅਦ ਐਗਜ਼ਾਮ ਹੈ, ਚਾਹੇ ਛੇ ਮਹੀਨੇ ਬਾਅਦ ਐਗਜ਼ਾਮ ਹੈ। ਹੁਣ ਤਾਂ ਬਹੁਤ ਜਲਦੀ ਆ ਕਾਫੀ ਐਗਜ਼ਾਮ ਆਉਣ ਵਾਲੇ ਹੈ। ਸੀਨੀਅਰ ਅਸਿਸਟੈਂਟ ਆਉਣ ਵਾਲਾ ਹੈ, ਆਪਣੇ ਕੋਲ ਲੇਬਰ ਇੰਸਪੈਕਟਰ ਆਉਣ ਵਾਲਾ ਹੈ, ਆਪਣੇ ਕੋਲ ਜੋ ਹੈ ਜੇਲ੍ਹ ਵਾਰਡਨ ਦਾ ਪੇਪਰ ਆਉਣ ਵਾਲਾ ਹੈ, ਠੀਕ ਹੈ। ਬਹੁਤ ਸਾਰੇ ਐਗਜ਼ਾਮ ਆਉਣ ਵਾਲੇ ਹੈ। ਤੇ ਅਗਰ ਤੁਸੀਂ ਤਿਆਰੀ ਕੰਪਲੀਟ ਕਰ ਚੁੱਕੇ ਹੋ, ਸਿਲੇਬਸ ਕਰ ਚੁੱਕੇ ਹੋ, ਤਾਂ ਟੈਸਟ ਬੈਚ ਤੁਹਾਡੇ ਫੋਨ 'ਤੇ ਜ਼ਰੂਰ ਹੋਣਾ ਚਾਹੀਦਾ ਹੈ, ਜਾਂ ਆਫਲਾਈਨ ਆ ਜਾਓ ਟੈਸਟ ਬੈਚ ਲਗਾਉਣ ਵਾਸਤੇ, ਠੀਕ ਹੈ। ਤੇ ਦੇਖੋ ਯਾਰ, ਬਹੁਤ ਸਾਰੀ ਅਕੈਡਮੀ ਹੈ ਪੰਜਾਬ ਦੇ ਵਿੱਚ ਜੋ ਤੁਹਾਨੂੰ ਕਹਿਣਗੀਆਂ, ਦਾਅਵਾ ਕਰਨਗੀਆਂ ਕਿ ਹਾਂ ਹਾਂ ਅਸੀਂ ਬੈਸਟ ਹਾਂ, ਅਸੀਂ ਬੈਸਟ ਹਾਂ। ਐਵੇਂ ਗੱਲਾਂ ਤੇ ਭਰੋਸਾ ਨਹੀਂ ਕਰੀਦਾ ਹੁੰਦਾ, ਠੀਕ ਹੈ। ਭਰੋਸਾ ਕਰਨਾ ਹੈ, ਅੱਖਾਂ ਦੇਖੀ ਭਰੋਸਾ ਕਰੋ। ਉਸ ਅਕੈਡਮੀ ਤੇ, ਉਸ ਇੰਸਟੀਚਿਊਟ ਤੇ ਭਰੋਸਾ ਕਰੋ ਜਿਹਦੇ ਵਿੱਚ ਐਕਸਪਰਟ ਟੀਮ ਹੈ, ਸਾਰੀ ਟੀਮ ਹੀ ਐਕਸਪਰਟ ਹੈ। ਤੇ ਦੂਜਾ, ਤਿੰਨ ਗੱਲ ਦੱਸਾਂਗਾ, ਟੀਮ ਐਕਸਪਰਟ ਹੋਵੇ ਪੂਰੀ, ਠੀਕ ਹੈ, ਉਹਨਾਂ ਨੇ ਆਪ ਕੋਈ ਐਗਜ਼ਾਮ ਕਰੈਕ ਕੀਤਾ ਹੋਵੇ, ਉਸ ਅਕੈਡਮੀ ਨੂੰ ਤੁਸੀਂ ਜੁਆਇਨ ਕਰਿਓ। ਦੂਜਾ ਦੂਜਾ ਇਹੋ ਜਿਹੀ ਅਕੈਡਮੀ ਜਿਹਨੂੰ ਕੋਈ ਪ੍ਰਮਾਣ ਹੋਵੇ, ਜਿਹਦੇ ਕੋਲ ਕਿ ਅਕੈਡਮੀ ਜਿਹੜੀ ਹੈ ਉਹਨੂੰ ਕੋਈ ਅਵਾਰਡ ਸ਼ਵਾਰਡ ਮਿਲਿਆ ਹੋਇਆ ਹੈ, ਉਹਨੂੰ ਕੋਈ ਪ੍ਰਮਾਣ ਮਿਲਿਆ ਹੋਇਆ ਕਿ ਹਾਂ ਅਕੈਡਮੀ ਬਹੁਤ ਵਧੀਆ ਕੰਮ ਕਰ ਰਹੀ ਹੈ, ਬਹੁਤ ਵਧੀਆ ਪੜ੍ਹਾ ਰਹੀ ਹੈ। ਤੀਜਾ, ਉਹਦੇ ਰਿਜ਼ਲਟ ਵਧੀਆ ਹੋਣੇ ਚਾਹੀਦੇ। ਮੈਂ ਤਿੰਨੋਂ ਚੀਜ਼ਾਂ ਦੱਸਾਂ। ਸਭ ਤੋਂ ਪਹਿਲਾਂ ਐਕਸਪਰਟ ਟੀਮ। ਭਾਈ ਸਾਹਿਬ, ਇੱਕ ਇੱਕ ਟੀਚਰ ਨਾ ਆਦੇ ਸਬਜੈਕਟ ਦਾ ਮਹਾਰਥੀ ਹੈਗਾ, ਟੌਪ ਨੌਚ ਟੀਚਰ ਹੈਗਾ। ਮੈਥ ਹੋ ਗਿਆ, English, reasoning, English, G K, computer, ਸਾਰੇ ਟੀਚਰ ਆਦੇ ਫੀਲਡ ਵਿੱਚ ਮਹਾਰਥੀ ਹੈਗੇ ਆ ਸਾਡੇ ਕੋਲ, ਠੀਕ ਹੈ। ਦੂਜਾ, ਅਵਾਰਡ ਦੀ ਗੱਲ ਕਰ ਰਹੇ ਸੀ ਆਪਾਂ। ਅਵਾਰਡ ਹਾਲ ਫਿਲਹਾਲ ਛੋਟੀ ਮੋਟੀ ਗੱਲ ਨਹੀਂ ਹੁੰਦੀ। ਨਿਤਿਨ ਗਡਕਰੀ ਜੀ ਜਿਹੜੇ ਆਪਣੇ ਕੈਬਨਿਟ ਮਿਨਿਸਟਰ ਹੈਗੇ ਆ, ਰੋਡ ਐਂਡ ਟਰਾਂਸਪੋਰਟੇਸ਼ਨ ਮਿਨਿਸਟਰ, ਉਹਨਾਂ ਨੇ ਸਨਮਾਨਿਤ ਕੀਤਾ ਸਾਨੂੰ ਬੈਸਟ ਐਜੂਕੇਟਰ ਅਵਾਰਡ ਤੋਂ। ਜੂਲ ਆਫ ਪੰਜਾਬ, ਪੰਜਾਬ ਦਾ ਗਹਿਣਾ ਜਿਹੜਾ ਇੰਸਟੀਚਿਊਟ ਹੈ, ਉਹ ਸਾਨੂੰ ਜੋ ਹੈ ਇਹਨਾਂ ਨੇ ਅਵਾਰਡ ਦਿੱਤਾ। ਛੋਟੀ ਮੋਟੀ ਗੱਲ ਨਹੀਂ ਹੁੰਦੀ। ਆਹ ਸੈਕਿੰਡ ਟਾਈਮ ਮਿਲਿਆ ਸਾਨੂੰ। ਪਹਿਲਾਂ ਪੰਜਾਬ ਦੇ ਵਿੱਚ ਚੰਡੀਗੜ੍ਹ 'ਚ ਫੰਕਸ਼ਨ ਹੋਇਆ ਸੀ ਲਾਸਟ ਈਅਰ, ਤੇ ਉਦੋਂ ਕਿਸੇ ਪੰਜਾਬ ਦੇ ਮਿਨਿਸਟਰ ਨੇ ਸਾਨੂੰ ਅਵਾਰਡ ਦਿੱਤਾ ਸੀ, ਤੇ ਹੁਣ ਸ਼੍ਰੀ ਨਿਤਿਨ ਗਡਕਰੀ ਜੀ ਨੇ। ਛੋਟੀ ਮੋਟੀ ਗੱਲ ਨਹੀਂ ਹੁੰਦੀ। ਤੇ ਬੈਸਟ ਐਜੂਕੇਟਰ ਬੈਸਟ ਐਜੂਕੇਟਰ ਦਾ ਅਵਾਰਡ ਮਿਲਿਆ, ਮਤਲਬ ਕੁਛ ਤਾਂ ਗੱਲ ਹੋਏਗੀ ਦੋਸਤੋ, ਠੀਕ ਹੈ। ਤੇ ਬਾਕੀ ਤੁਹਾਨੂੰ ਦੱਸਦਾ ਕਿ ਯਾਰ ਭਰ ਭਰ ਕੇ ਸਿਲੈਕਸ਼ਨ ਹੈ ਸਾਡਾ। ਅਸੀਂ ਨਾ ਇੱਕ ਫੰਕਸ਼ਨ ਰੱਖਿਆ ਜੈਮਸ ਆਫ arora classes. ਇੱਕ ਆਵਾਜ਼ ਮਾਰੀ ਕਿ ਜਿਨ੍ਹਾਂ ਦਾ arora classes ਤੋਂ ਪੜ੍ਹ ਕੇ ਸਿਲੈਕਸ਼ਨ ਹੋਇਆ ਤੇ ਸਾਡੇ ਕੋਲ ਆ ਜਾਓ, ਪਾਰਟੀ ਕਰਦੇ ਹਾਂ। ਤੇ ਇੱਕ ਦਿਨ ਵਿੱਚ ਤਿੰਨ ਸੌ ਪਲੱਸ ਜਣੇ ਸਾਡੇ ਕੋਲ ਜੋ ਹੈ ਪਾਰਟੀ ਕਰਨ ਆ ਗਏ ਸੀ। ਸਿਰਫ ਪੰਜਾਬ ਪੁਲਿਸ ਦੇ ਵਿੱਚ ਹੀ ਸਾਡੇ ਤਿੰਨ ਸੌ ਪਲੱਸ ਜਣੇ ਇੱਕ ਦਿਨ ਇਕੱਠੇ ਹੋ ਗਏ ਸੀ, ਤੇ ਟੋਟਲ ਜਿਹੜੇ ਨੰਬਰ ਆਫ ਸਿਲੈਕਸ਼ਨ ਸੀਗੇ ਸਾਡੇ, ਉਹ ਸੀਗੇ ਪੰਜ ਸੌ ਪਲੱਸ। ਪੰਜ ਸੌ ਪਲੱਸ ਸਿਲੈਕਸ਼ਨ ਇੱਕ ਅਕੈਡਮੀ ਦੇ। ਭਾਈ ਸਾਹਿਬ, ਪੂਰੇ ਪੰਜਾਬ ਦੀ ਬਾਕੀ ਅਕੈਡਮੀਆਂ ਦੇ ਵਿੱਚ ਤੁਸੀਂ ਅਗਰ ਦੇਖੋਗੇ ਨਾ, ਕਿਸੇ ਦੀ ਵੀਡੀਓ ਦੇਖ ਲਿਓ ਜਾ ਕੇ, ਦੇਖ ਲਿਓ, ਕੰਪੇਅਰ ਕਰ ਲਿਓ, ਫਿਰ ਵਾਪਸ ਇੱਥੇ ਆ ਜਾਓ। ਕਿਸੇ ਦੇ ਪੰਜ ਸਿਲੈਕਸ਼ਨ, ਕਿਸੇ ਦੇ ਦਸ ਸਿਲੈਕਸ਼ਨ, ਕਿਸੇ ਦੇ ਵੀਹ। ਤਾਂ ਮੈਂ ਬਹੁਤ ਜ਼ਿਆਦਾ ਬੋਲਤੇ, ਵੀਹ ਦੀ ਫੋਟੋਆਂ ਤਾਂ ਮਿਲਦੀਆਂ ਹੀ ਨਹੀਂ। ਸਾਡੇ ਕੋਲ ਪੰਜ ਸੌ ਦੇ ਪੰਜ ਸੌ ਦੀ ਫੋਟੋਆਂ ਪਈਆਂ।
ਆ ਤਿੰਨੋਂ ਚੀਜ਼ਾਂ ਦੇਖ ਲਿੱਤੀਆਂ ਤੇ ਤੁਹਾਡੇ ਵਾਸਤੇ ਤਿੰਨ ਪੈਕ ਹੈਗੇ ਆ ਦੋਸਤੋ। ਇੱਕ ਤਾਂ ਫਾਊਂਡੇਸ਼ਨ ਬੈਚ, ਉਹਨਾਂ ਵਾਸਤੇ ਜਿਹੜੇ ਪੰਜਾਬ ਪਟਵਾਰੀ ਦੀ ਤਿਆਰੀ ਕਰਨਾ ਚਾਹੁੰਦੇ ਆ, ਪੰਜਾਬ ਪੁਲਿਸ ਦੀ ਤਿਆਰੀ ਕਰਨਾ ਚਾਹੁੰਦੇ ਆ, ਪੰਜਾਬ ਦੇ ਆਉਣ ਵਾਲੇ ਫਾਇਰਮੈਨ ਹੋ ਗਿਆ, ਫੋਰੈਸਟ ਗਾਰਡ ਹੋ ਗਿਆ, ਉਹਨਾਂ ਦੀ ਤਿਆਰੀ ਕਰਨੀ ਹੈ ਤਾਂ ਸਾਡਾ ਇੱਕ ਨਵਾਂ ਬੈਚ ਤੇਈ ਸਤੰਬਰ ਤੋਂ ਸਟਾਰਟ ਹੋ ਰਿਹਾ ਹੈ, ਠੀਕ ਹੈ। ਅਗਰ ਆਫਲਾਈਨ ਆ ਸਕਦੇ ਹੋ, ਅਗਰ ਤੁਹਾਡੀ ਫੈਮਿਲੀ ਅਫੋਰਡ ਕਰ ਸਕਦੀ ਹੈ, ਤੁਸੀਂ ਫੈਮਿਲੀ ਨੂੰ ਇੱਕ ਵਾਰ ਕੁਝ ਮਹੀਨੇ ਵਾਸਤੇ ਛੱਡ ਕੇ ਆ ਸਕਦੇ ਹੋ ਇੱਥੇ, ਆਪਦੇ ਦੋਸਤੀ ਯਾਰੀ ਰਿਸ਼ਤੇਦਾਰ ਛੱਡ ਕੇ, ਤੇ ਫਾਊਂਡੇਸ਼ਨ ਬੈਚ ਜੁਆਇਨ ਕਰਿਓ ਬਠਿੰਡਾ ਆ ਕੇ। ਅਗਰ ਨਹੀਂ ਕਰ ਸਕਦੇ, ਤੁਹਾਡੇ ਫੋਨ ਵਿੱਚ ਆਹ ਫਾਊਂਡੇਸ਼ਨ ਬੈਚ ਜ਼ਰੂਰ ਹੋਣਾ ਚਾਹੀਦਾ, ਜਿਹੜੀ ਤੁਸੀਂ ਲਾਈਵ ਕਲਾਸਾਂ ਵੀ ਲਗਾ ਸਕਦੇ ਹੋ। ਅਗਰ ਲਾਈਵ ਨਹੀਂ ਲਗਾ ਪਾਏ, ਕੋਈ ਕੰਮ ਹੁੰਦਾ ਤੁਹਾਨੂੰ, ਤੇ ਉਸ ਟਾਈਮ ਤੇ ਤੁਸੀਂ ਰਿਕਾਰਡਿੰਗ ਵੀ ਲਗਾ ਸਕਦੇ ਹੋ। ਤੇ ਸਿਰਫ ਪੱਚੀ ਸੌ ਨਹੀਂ, ਪੱਚੀ ਸੌ ਨਹੀਂ, ਸਿਰਫ ਤੇ ਸਿਰਫ ਪੰਦਰਾਂ ਸੌ ਉਨਤਾਲੀ ਰੁਪਏ ਦਾ ਤੁਹਾਨੂੰ ਜੋ ਹੈ ਟੈਸਟ ਬੈਚ ਮਿਲ ਜਾਏਗਾ, ਸੌਰੀ, ਬੈਚ ਮਿਲ ਜਾਏਗਾ ਪੂਰੇ ਛੇ ਮਹੀਨੇ ਵਾਸਤੇ। ਅਰੇ ਭਾਈ ਸਾਹਿਬ, ਪੰਦਰਾਂ ਸੌ ਰੁਪਏ ਦੇ ਵਿੱਚ ਇੱਕ ਫਸਟ ਕਲਾਸ ਦੇ ਬੱਚੇ ਦੀ ਟਿਊਸ਼ਨ ਫੀਸ ਇਸ ਤੋਂ ਜ਼ਿਆਦਾ ਹੁੰਦੀ ਹੈ, ਪੰਦਰਾਂ ਸੌ ਤੋਂ ਜ਼ਿਆਦਾ, ਤੇ ਤੁਹਾਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਛੇ ਮਹੀਨੇ ਪੜ੍ਹਾ ਰਿਹਾ। ਤੇ ਕੌਣ ਕੌਣ teacher? Math, reasoning, English, G K, computer, Punjabi, science, current affair. ਤੇ ਆਹ ਮੌਕਾ ਨਾ ਛੱਡਿਓ, ਠੀਕ ਹੈ। ਤੇ ਅਗਰ ਤੁਸੀਂ ਸਿਲੇਬਸ ਕੰਪਲੀਟ ਕਰ ਚੁੱਕੇ ਤਾਂ ਤੁਹਾਡੇ ਵਾਸਤੇ ਆਹ ਬੈਚ ਹੈ ਟੈਸਟ ਬੈਚ। ਟੈਸਟ ਬੈਚ ਦੇ ਵਿੱਚ ਕੀ ਹੋਏਗਾ? ਤੁਹਾਨੂੰ ਮੌਕ ਟੈਸਟ ਮਿਲਣਗੇ, ਤੁਹਾਨੂੰ ਚੈਪਟਰ ਵਾਈਜ਼ ਟੈਸਟ ਮਿਲਣਗੇ, ਤੁਹਾਡਾ ਕੌਨਫੀਡੈਂਸ ਜਿਹੜਾ ਹੈਗਾ ਨਾ ਉਹ ਸੱਤਵੇਂ ਆਸਮਾਨ ਤੱਕ ਪਹੁੰਚ ਜਾਏਗਾ ਕਿ ਹਾਂ, ਮੈਂ ਪੇਪਰ ਦੇਣ ਜਾ ਰਿਹਾ ਤਾਂ ਮੈਨੂੰ ਸਭ ਕੁਝ ਆਂਦਾ ਹੈ। ਅਗਰ ਸਿਲੇਬਸ ਹੋ ਗਿਆ ਤੇ ਉਸ ਤੋਂ ਬਾਅਦ ਤੁਸੀਂ ਰਿਲੈਕਸ ਕਰ ਰਹੇ ਹੋ ਕਿ ਹੁਣ ਬਸ ਪੇਪਰ ਆਏਗਾ ਤਾਂ ਉਦੋਂ ਪੜਾਂਗੇ, ਨਹੀਂ ਦੋਸਤੋ, ਸਭ ਤੋਂ ਵੱਡੀ ਦੁਨੀਆ ਦੀ ਗਲਤੀ ਕਰ ਰਹੇ ਹੋ ਤੁਸੀਂ ਅਗਰ ਤੁਸੀਂ ਸਿਲੇਬਸ ਤੋਂ ਬਾਅਦ ਆਰਾਮ ਕਰ ਰਹੇ ਹੋ। ਟੈਸਟ ਬੈਚ ਜੁਆਇਨ ਕਰਨਾ ਕੰਪਲਸਰੀ ਹੈ। ਜਦੋਂ ਤੱਕ ਐਗਜ਼ਾਮ ਨਹੀਂ ਆ ਜਾਂਦਾ, ਟੈਸਟ ਲਗਾਉਂਦੇ ਰਹੋ, ਲਗਾਉਂਦੇ ਰਹੋ, ਲਗਾਉਂਦੇ ਰਹੋ, ਠੀਕ ਹੈ। ਬਾਰਾਂ ਸੌ ਪੰਜਾਹ ਰੁਪਏ ਦਾ ਨਹੀਂ, ਤੁਹਾਨੂੰ ਆ ਸਿਰਫ ਪੰਦਰਾਂ ਪੰਜ ਸੌ ਤੇਰਾਂ ਰੁਪਏ ਦਾ ਪਏਗਾ ਇੱਕ ਮਹੀਨੇ ਵਾਸਤੇ। ਦੋ ਮਹੀਨੇ ਵਾਸਤੇ ਵੀ ਲੈ ਸਕਦੇ ਹੋ, ਤਿੰਨ ਮਹੀਨੇ ਵਾਸਤੇ ਵੀ ਲੈ ਸਕਦੇ ਹੋ। ਦੋ ਮਹੀਨੇ ਵਾਸਤੇ ਕੋਈ ਅੱਠ ਸੌ ਨੌ ਸੌ ਰੁਪਏ ਦਾ ਹੈ ਤੇ ਤਿੰਨ ਮਹੀਨੇ ਵਾਸਤੇ ਤੁਹਾਡੇ ਕੋਲ ਗਿਆਰਾਂ ਸੌ ਰੁਪਏ ਦਾ ਹੈ, ਠੀਕ ਹੈ। ਗਿਆਰਾਂ ਸੌ ਰੁਪਏ ਦਾ ਤਿੰਨ ਮਹੀਨੇ ਵਾਸਤੇ ਲੈ ਕੇ ਰੱਖ ਲਓ। ਜਦੋਂ ਤੱਕ ਐਗਜ਼ਾਮ ਨਹੀਂ ਆ ਜਾਂਦਾ, ਡੇਲੀ ਟੈਸਟ ਦੇਣੇ, ਡੇਲੀ ਟੈਸਟ ਦੇਣੇ, ਡੇਲੀ ਟੈਸਟ ਦੇਣੇ, ਇੱਕ ਸ਼ਡਿਊਲ ਬਣਾ ਲਓ ਆਦਾ। ਤੇ ਤੀਜਾ ਕੀ ਹੈ? ਆਲਰਾਊਂਡਰ ਕੀ ਹੈ? ਦੇਖੋ, ਆਲਰਾਊਂਡਰ ਬੈਚ ਉਹਨਾਂ ਵਾਸਤੇ ਮੈਂ ਰਿਕਮੈਂਡ ਕਰਾਂਗਾ ਜਿਹੜੇ ਪੰਜਾਬ ਸਟੇਟ ਤੇ ਸੈਂਟਰ ਗਵਰਨਮੈਂਟ ਨੂੰ ਇਕੱਠੇ ਟਾਰਗੇਟ ਕਰਨਾ ਚਾਹੁੰਦੇ ਆ। ਉਹਦੇ ਵਿੱਚ ਸਿਰਫ ਪੰਜਾਬ ਗਵਰਨਮੈਂਟ ਦੀ ਤਿਆਰੀ ਹੋ ਰਹੀ ਹੈ, ਇਹਦੇ ਵਿੱਚ Punjab state plus centre government ਦੋਵਾਂ ਦੀ ਤਿਆਰੀ ਹੋ ਰਹੀ ਹੈ, ਕਲਰਕ ਤੋਂ ਲੈ ਕੇ ਆਫੀਸਰ ਰੈਂਕ ਦੀ। ਅਗਰ ਤੁਸੀਂ ਐਨਟੀਪੀਸੀ ਵਗੈਰਾ ਦੇ ਫਾਰਮ ਫਿਲ ਕਰਨੇ ਹੈ, ਚਾਹੇ ਤੁਸੀਂ ਕਲਰਕ ਲੈਵਲ ਦੇ ਕਰਨੇ ਹੈ, ਚਾਹੇ ਆਫੀਸਰ ਰੈਂਕ ਦੇ, ਸਾਰੇ ਦੀ ਸਾਰੀ ਤਿਆਰੀ ਹੋਏਗੀ ਆਲਰਾਊਂਡਰ ਬੈਚ ਵਿੱਚ। ਤੇ ਆਹ ਜਰੂਰ ਜੁਆਇਨ ਕਰਿਓ। ਅਠੱਤੀ ਸੌ ਦਾ ਨਹੀਂ, ਕਿਵੇਂ ਜੁਆਇਨ ਕਰਨਾ ਹੈ ਮੈਂ ਹੁਣੇ ਪ੍ਰੋਸੈਸ ਦੱਸਾਂਗਾ। ਅਠਾਈ ਸੌ ਚੁਹੱਤਰ ਰੁਪਏ ਦਾ ਪੈ ਜਾਏਗਾ ਕੂਪਨ ਕੋਡ ਯੂਜ਼ ਕਰਕੇ। ਕੂਪਨ ਕੋਡ ਹੈ ਏ ਸੀ ਨੌ ਸੌ ਪੱਚੀ। ਮੈਂ ਜੁਆਇਨ ਕਰਨ ਦਾ ਪ੍ਰੋਸੈਸ ਦੱਸਦਾ। ਸਭ ਤੋਂ ਪਹਿਲਾਂ arora classes ਐਪਲੀਕੇਸ਼ਨ ਡਾਊਨਲੋਡ ਕਰਨਾ। ਨਵੇਂ ਸਟੂਡੈਂਟ ਧਿਆਨ ਨਾਲ ਸੁਣ ਲਓ, ਪ੍ਰੋਸੈਸ ਤੁਹਾਡੇ ਵਾਸਤੇ ਹੈ। Arora classes ਐਪਲੀਕੇਸ਼ਨ ਡਾਊਨਲੋਡ ਕੀਤੀ, ਓਪਨ ਕੀਤਾ, ਓਪਨ ਕਰਕੇ ਕੋਰਸਸ ਵਿੱਚ ਗਏ ਤੇ ਉੱਪਰ ਸਰਚ ਕੀਤਾ ਆਪਦਾ ਫੇਵਰੇਟ ਕੋਰਸ। ਫਾਊਂਡੇਸ਼ਨ ਬੈਚ ਹੈ ਉਹਨਾਂ ਵਾਸਤੇ ਜਿਹੜੇ ਪੰਜਾਬ ਸਟੇਟ ਦੀ ਤਿਆਰੀ ਬੇਸਿਕ ਤੋਂ ਕਰਨਾ ਚਾਹੁੰਦੇ ਆ, ਟੈਸਟ ਬੈਚ ਹੈ ਉਹਨਾਂ ਵਾਸਤੇ ਜਿਹੜੇ ਤਿਆਰੀ ਕਰ ਚੁੱਕੇ ਹੈ ਤੇ ਹੁਣ ਆਦਾ ਰਿਵੀਜ਼ਨ ਕਰਨਾ ਚਾਹੁੰਦੇ ਆ ਤੇ ਸਿਲੈਕਸ਼ਨ ਲੈਣਾ ਚਾਹੁੰਦੇ ਆ, ਤੇ ਤੀਜਾ ਆਪਣੇ ਕੋਲ ਆਲਰਾਊਂਡਰ ਬੈਚ ਉਹਨਾਂ ਵਾਸਤੇ ਜਿਹੜੇ ਸੈਂਟਰ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਨੂੰ ਇਕੱਠੇ ਟਾਰਗੇਟ ਕਰਨਾ ਚਾਹੁੰਦੇ ਆ, ਕਲਰਕ ਤੋਂ ਲੈ ਕੇ ਆਫੀਸਰ ਰੈਂਕ ਤੱਕ। ਬੈਚ ਆ ਜਾਏਗਾ ਇੱਥੇ, ਉੱਪਰ ਲਿਖਣ ਤੇ ਬੈਚ ਆਏਗਾ, ਬੈਚ ਉੱਪਰ ਕਲਿੱਕ ਕਰਿਓ, ਨੀਚੇ ਮਾੜਾ ਜਿਹਾ ਸਕਰੋਲ ਕਰਨਾ ਹੈ, ਸਕਰੀਨ ਨੂੰ ਉੱਪਰ ਲੈ ਕੇ ਜਾਓ। ਸਕਰੀਨ ਨੂੰ ਉੱਪਰ ਲੈ ਕੇ ਗਏ, have a coupon code ਦੇ ਉੱਪਰ ਅਪਲਾਈ ਕੀਤਾ। ਕੂਪਨ ਕੋਡ ਦੇ ਉੱਪਰ ਅਪਲਾਈ ਕਰਕੇ ਇੱਕ ਕੂਪਨ ਕੋਡ ਭਰ ਦਿਓ ਏ ਸੀ ਨੌ ਸੌ ਪੱਚੀ। ਅੱਛਾ, ਕੂਪਨ ਕੋਡ ਦੀ ਖਾਸੀਅਤ ਆ ਹੈ ਕਿ ਏ ਸੀ ਵਿੱਚ ਬੈਠ ਕੇ ਅਗਰ ਨੌ ਤੋਂ ਪੰਜ ਜੌਬ ਕਰਨਾ ਚਾਹੁੰਦੇ ਹੋ, ਅਗਰ ਏਸੀ ਵਿੱਚ ਬੈਠ ਕੇ ਨੌ ਟੂ ਪੰਜ ਜੌਬ ਕਰਨੀ ਹੈ ਤਾਂ ਕੂਪਨ ਕੋਡ ਲਗਾਉਣਾ ਹੈ ਏ ਸੀ ਨੌ ਟੂ ਪੰਜ। ਸੋ ਮਤਲਬ ਹੈ ਇਸ ਕੂਪਨ ਕੋਡ ਦਾ, ਇਸ ਕੂਪਨ ਕੋਡ ਨੂੰ ਲਗਾਉਣ ਤੇ ਤੁਸੀਂ ਡੈਡੀਕੇਸ਼ਨ ਦਿਖਾ ਰਹੇ ਹੋ ਕਿ ਹਾਂ ਯਾਰ, ਐਕਚੁਅਲ 'ਚ ਮੈਂ ਨੌ ਟੂ ਪੰਜ ਦੀ ਜੌਬ ਕਰਨੀ ਹੈ ਏਸੀ ਵਿੱਚ ਬੈਠ ਕੇ ਸਰਕਾਰੀ ਦਫ਼ਤਰ ਵਿੱਚ, ਠੀਕ ਹੈ। ਤੇ ਜਿਹੜੇ ਆਈਫੋਨ ਯੂਜ਼ਰ ਹੈ ਉਹਨਾਂ ਵਾਸਤੇ ਮਾਈ ਇੰਸਟੀਚਿਊਟ ਐਪ ਹੈ, ਉਹਨਾਂ ਨੂੰ ਇੱਕ O R G code ਭਰਨਾ ਪਏਗਾ, A R C, ਬਾਕੀ ਸਾਰਾ ਪ੍ਰੋਸੈਸ ਸੇਮ ਹੈ। ਉਹਨਾਂ ਨੇ ਵੀ ਸੇਮ ਬੈਚ ਸਰਚ ਕਰਨਾ, ਫਾਊਂਡੇਸ਼ਨ, ਟੈਸਟ ਬੈਚ ਜਾਂ ਆਲਰਾਊਂਡਰ ਬੈਚ, ਤਿੰਨਾਂ ਵਿੱਚੋਂ ਇੱਕ ਸਿਲੈਕਟ ਕਰ ਲਿਓ, ਠੀਕ ਹੈ ਨਾ? ਤੇ ਜਿਵੇਂ ਸਿਲੈਕਟ ਹੋ ਜਾਏਗਾ ਤੇ ਤੁਸੀਂ ਕੂਪਨ ਕੋਡ ਲਗਾ ਦੇਣਾ A C ਨੌਂ ਸੌ ਪੱਚੀ, A C ਨੌਂ ਦੋ ਪੰਜ, ਤੇ ਤੁਹਾਨੂੰ ਜੋ ਹੈ ਡਿਸਕਾਊਂਟ ਮਿਲ ਜਾਏਗਾ, ਮੈਕਸਿਮਮ ਡਿਸਕਾਊਂਟ। ਜਿਹੜੇ ਮੈਂ ਰੇਟ ਦੱਸੇ ਸੀ, ਉਸ ਰੇਟ ਤੋਂ ਘੱਟ ਮਿਲ ਹੀ ਨਹੀਂ ਸਕਦਾ। ਤੁਸੀਂ ਮੈਨੂੰ ਦੱਸ ਦਿਓ, ਸਰ ਉਹ ਵਾਲਾ ਕੂਪਨ ਕੋਡ ਕੋਈ ਹੋਰ ਟੀਚਰ ਕੂਪਨ ਕੋਡ ਦੱਸ ਰਿਹਾ ਹੈ ਤੇ ਉਹਦੇ ਨਾਲੋਂ ਜ਼ਿਆਦਾ ਡਿਸਕਾਊਂਟ ਮਿਲ ਰਿਹਾ ਹੈ, ਮੈਂ ਕੂਪਨ ਕੋਡ ਦੱਸਣਾ ਦੱਸਣਾ ਛੱਡ ਦਾਂਗਾ, ਠੀਕ ਹੈ? ਦੱਸਣਾ ਛੱਡ ਦਾਂਗਾ। ਅੱਜ ਤੋਂ ਬਾਅਦ ਮੈਂ ਕੂਪਨ ਕੋਡ ਦੱਸਣਾ ਨਹੀਂ ਤੁਹਾਨੂੰ, ਠੀਕ ਹੈ? ਕੂਪਨ ਕੋਡ ਕਿਹੜਾ ਲਗਾਉਣਾ ਹੈ? ਆਹ ਕੂਪਨ ਕੋਡ ਤੁਹਾਡੇ ਸਾਹਮਣੇ ਹੈ, ਠੀਕ ਹੈ ਨਾ? ਅੱਜ ਆਵਦੇ ਨਾਲ ਇੱਕ ਵਾਅਦਾ ਕਰੋ ਕਿ ਯਾਰ ਮੈਂ ਫੈਸਲਾ ਤਾਂ ਕਰ ਲਿੱਤਾ ਤੇ ਹੁਣ ਫੈਸਲਾ ਕਰਕੇ ਜਿੰਨੇ ਦਿਨ ਤੁਸੀਂ ਬੋਲਿਆ ਨਾ ਅੱਜ ਨਹੀਂ ਕੱਲ, ਤੁਸੀਂ ਹਰ ਦਿਨ ਆਵਦੇ ਕੰਪੀਟੀਟਰ, ਦਸ ਕੰਪੀਟੀਟਰ ਨੂੰ ਤੁਹਾਡੇ ਤੋਂ ਅੱਗੇ ਨਿਕਲਣ ਦਾ ਮੌਕਾ ਦੇ ਰਹੇ ਹੋ। ਹਰ ਦਿਨ ਜਦੋਂ ਤੁਸੀਂ ਬੋਲਦੇ ਹੋ ਨਾ ਕਿ ਮੈਂ ਕੱਲ ਤੋਂ ਤਿਆਰੀ ਸ਼ੁਰੂ ਕਰਾਂਗਾ, ਹਰ ਦਿਨ ਦਸ ਜਣੇ ਤੁਹਾਡੇ ਤੋਂ ਅੱਗੇ ਨਿਕਲ ਜਾਂਦੇ ਆ। ਤੁਹਾਡਾ ਕੰਪੀਟੀਸ਼ਨ ਖੈਰ ਉਹਨਾਂ ਨਾਲ ਹੀ ਹੈ, ਵੈਕੈਂਸੀ ਉਹਨੇ ਵੀ ਲੈਣੀ ਹੈ, ਤੁਸੀਂ ਵੀ ਲੈਣੀ ਹੈ। ਹਰ ਦਿਨ ਇੱਕ ਦਿਨ ਤੁਸੀਂ ਅਗਰ ਛੱਡਿਆ ਤਾਂ ਤੁਹਾਡਾ ਕੰਪੀਟੀਟਰ ਤੁਹਾਡੇ ਤੋਂ ਦਸ ਕਦਮ ਅੱਗੇ ਨਿਕਲ ਗਿਆ, ਦਸ ਕੰਪੀਟੀਟਰ ਤੁਹਾਡੇ ਤੋਂ ਅੱਗੇ ਨਿਕਲ ਗਏ। ਤੇ ਕੱਲ ਕੱਲ ਨਾ ਕਰਿਆ ਕਰੋ। ਇੱਕ ਸਫਲ ਤੇ ਅਸਫਲ ਕੈਂਡੀਡੇਟ ਵਿੱਚ ਸਿਰਫ ਫਰਕ ਇੰਨਾ ਜਿਹਾ ਹੁੰਦਾ ਕਿ ਸਫਲ candidate at a time decision ਲੈਂਦਾ ਹੈ, ਠੀਕ ਹੈ? ਖੜੇ ਪੈਰ ਉਹਨੇ ਸੋਚ ਲਿਆ ਤਾਂ ਸੋਚ ਲਿਆ, ਉਹ ਐਕਸ਼ਨ ਲੈਣ ਲੱਗ ਜਾਏਗਾ। ਤੇ ਲੇਕਿਨ ਜਿਹੜਾ ਨਾ ਸਫਲ ਹੋਏਗਾ, ਉਹ ਕੱਲ ਕੱਲ ਕਰਦਾ ਰਹੇਗਾ। ਉਹ ਕਹੇਗਾ ਵੀ ਮੈਂ ਕੱਲ ਤਿਆਰੀ ਸ਼ੁਰੂ ਕਰਦਾ, ਕੱਲ ਤਿਆਰੀ ਸ਼ੁਰੂ ਕਰਦਾ, ਕੱਲ ਆਂਦਾ ਹੀ ਨਹੀਂ ਹੈ। ਦੋਸਤੋ, ਤੁਹਾਨੂੰ ਪਤਾ ਹੈ ਨਾ, ਕੱਲ ਕਦੇ ਨਹੀਂ ਆਂਦਾ। ਆ ਮੈਂ ਫੋਟੋ ਗੱਲ ਕਰ ਰਿਹਾ ਸੀ, ਆਹ ਦੇਖੋ, ਆਹ ਹੁੰਦਾ ਐਨਰਜੀ ਦਾ ਮਾਹੌਲ। ਸਾਰੇ ਜਿਹੜੇ ਸਟੂਡੈਂਟ ਨਜ਼ਰ ਆ ਰਹੇ ਆ, ਸਾਰੇ ਨੇ ਸਿਲੈਕਸ਼ਨ ਦਾ ਆਦਾ ਸੁਪਨਾ ਦੇਖਿਆ ਤੇ ਸਿਲੈਕਸ਼ਨ ਆਦਾ ਕੰਪਲੀਟ ਕੀਤੀ ਹੈ, ਠੀਕ ਹੈ? ਤੇ ਆ ਸਾਡੇ ਸਾਰੇ ਰੀਸੈਂਟ ਸਿਲੈਕਸ਼ਨ ਹੈਗੇ ਆ, ਠੀਕ ਹੈ? ਪਟਵਾਰੀ ਦੇ ਜਿਹੜੇ ਦੋ ਹਜ਼ਾਰ ਤੇਈ ਦੇ ਆਪਣੇ ਕੋਲ ਫਾਈਨਲ ਸਿਲੈਕਸ਼ਨ ਹੋਈ ਸੀ, ਉਹਦੀ ਫੋਟੋਜ਼ ਹੈਗੀ ਆ। ਤੇ ਨੈਕਸਟ ਫੋਟੋ ਤੁਹਾਡੀ ਹੋ ਸਕਦੀ ਹੈ ਇੱਥੇ, ਤੁਹਾਡੀ ਹੋ ਸਕਦੀ ਹੈ। ਹੋ ਸਕਦਾ ਪਟਵਾਰੀ ਲੱਗ ਜਾਓ ਆਉਣ ਵਾਲੇ ਟਾਈਮ ਵਿੱਚ, ਹੋ ਸਕਦਾ ਵੀਡੀਓ ਦੇ ਐਗਜ਼ਾਮ ਕਰੈਕ ਕਰ ਦੋ, ਹੋ ਸਕਦਾ ਨਾਇਬ ਤਹਿਸੀਲਦਾਰ ਦਾ ਕਰੈਕ ਕਰ ਦੋ। ਅਗਰ ਕਰਨਾ ਚਾਹੁੰਦੇ ਹੋ ਤੇ ਅੱਜ ਹੀ ਆਵਦੇ ਨਾਲ ਕਮਿਟਮੈਂਟ ਕਰਿਓ, ਕਿਉਂਕਿ जीत लो हर लम्हा बीत जाने से पहले, लौट कर यादें आती हैं, वक्त नहीं। ਬੀਤ ਜਦੋਂ ਆ ਲੰਮਾ ਬੀਤ ਜਾਏਗਾ ਨਾ, ਉਦੋਂ ਫਿਰ ਪਛਤਾਓਗੇ, ਯਾਰ ਕਾਸ਼ ਮੈਂ ਉਸ ਤਰ੍ਹਾਂ ਉਸ ਟਾਈਮ ਜੋ ਹੈ ਉਹ ਡਿਸੀਜਨ ਲੈ ਲਿਆ ਹੁੰਦਾ। ਐਨੀ ਸਾਰੀ ਵੈਕੈਂਸੀ ਹੈਗੀ ਹੈ, ਹਾਲੇ ਵੀ ਜੇ ਸੋਚ ਰਹੇ ਹੋ ਕਿ ਕਦੋਂ ਸ਼ੁਰੂ ਕਰਾਂ, ਤੇ ਫਿਰ ਬਈ ਸੋਚਦੇ ਰਹਿ ਜਾਓਗੇ, ਕਦੇ ਹੱਥ ਕੁਛ ਨਹੀਂ ਰੱਖਣਾ। ਚਲੋ, ਬਾਕੀ ਆਪਾਂ ਮਿਲਾਂਗੇ ਕਲਾਸ ਦੇ ਵਿੱਚ। ਮੈਨੂੰ ਉਮੀਦ ਹੈ ਕਿ ਅੱਜ ਹੀ ਐਕਸ਼ਨ ਲਓਗੇ। ਅੱਜ ਸੌਣ ਤੋਂ ਪਹਿਲਾਂ ਪਹਿਲਾਂ A C ਨੌਂ ਸੌ ਪੱਚੀ ਕੂਪਨ ਕੋਡ ਲਗਾ ਕੇ ਆਦਾ ਫੇਵਰੇਟ ਕੋਰਸ ਪਰਚੇਜ਼ ਕਰ ਲਿਓ। ਆਲ ਰਾਊਂਡਰ ਹੈ, ਫਾਊਂਡੇਸ਼ਨ ਹੈ ਤੇ ਟੈਸਟ ਬੈਚ ਹੈ, ਤਿੰਨ ਤੁਹਾਡੇ ਕੋਲ ਚੋਇਸਸ ਹੈਗੀਆਂ, ਤੁਹਾਡੇ ਲੈਵਲ ਦੇ ਅਕੋਰਡਿੰਗ ਉਹ ਜੋ ਹੈ ਤੁਸੀਂ ਜੁਆਇਨ ਕਰ ਸਕਦੇ ਹੋ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ, see you in the class, bye bye.